प्यार नहीं है सुर से जिसको, वो समझो इंसान नहीं है। सुर इंसान बना देता है, सुर रहमान मिला देता है। सुर की आग में जलने वाले ये दीवाने अनजान नहीं हैं। अगर दुनिया में सुर ना होता, कोई किसी का मीत ना होता, ये एहसान है सात सुरों का कि ये दुनिया वीरान नहीं है। ਸਤਿ ਸ਼੍ਰੀ ਅਕਾਲ, ਮੈਂ ਹਾਂ Satinder Satti. ਸੁਰ ਸੰਗੀਤ ਉਹ ਸੱਤ ਇਹੋ ਜਿਹੇ ਨਾਯਾਬ ਚੀਜ਼ਾਂ ਜਿਹੜੀਆਂ ਬ੍ਰਹਮੰਡ ਨੂੰ ਜਦੋਂ ਆਪਣੀ ਇੱਕ ਧੁਨੀ ਚ ਲੈਂਦੀਆਂ ਨੇ ਤੇ ਪੂਰਾ ਬ੍ਰਹਮੰਡ ਗੂੰਜਦਾ ਏ। ਸਾਵਾਂ ਤੋਂ ਲੈ ਕੇ ਸੁਰਾਂ ਤੱਕ ਹਰ ਚੀਜ਼ ਸਾਜ਼ਾਂ ਦੇ ਨਾਲ, ਸੁਰਾਂ ਦੇ ਨਾਲ ਪਰੋਈ ਹੋਈ ਹੈ। ਇੱਕੀ ਜੂਨ World Music Day, P T C Punjabi ਇੱਕ ਸਜਦਾ, ਇੱਕ ਇਹੋ ਜਿਹਾ ਸਲੂਟ ਤਮਾਮ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ punjabi music ਇੰਡਸਟਰੀ ਨੂੰ ਬਹੁਤ ਅਮੀਰ ਕੀਤਾ, ਜਾਂ ਫਿਰ ਉਹ ਲੋਕ ਜਿਨ੍ਹਾਂ ਨੇ ਬਹੁਤ ਅੱਛਾ ਮਿਊਜ਼ਿਕ ਸੁਣ ਕੇ punjabi ਤੇ ਪੰਜਾਬੀਅਤ ਦਾ ਨਾਮ ਉੱਪਰ ਕੀਤਾ। ਔਰ ਅੱਜ ਇਹ ਸਟੂਡੀਓ ਦੇ ਵਿੱਚ ਮੇਰੇ ਨਾਲ ਸ਼ਮੂਲੀਅਤ ਕਰ ਰਹੀ ਹੈ ਬੜੇ ਨੌਜਵਾਨ ਲੋਕ। ਔਰ ਸਭ ਤੋਂ ਚੰਗੀ ਗੱਲ ਹੈ ਕਿ ਅੱਜ ਦੀ ਇਸ ਅਸੀਂ ਸੋਚਿਆ ਕਿ ਇੱਕੀ ਜੂਨ ਹੈ, World Music Day ਹੈ ਔਰ P T C ਹਮੇਸ਼ਾ ਕੁਝ ਨਾ ਕੁਝ ਨਵਾਂ ਕਰਦਾ ਹੈ। ਔਰ ਅੱਜ ਇਸ ਨਵੇਂ ਉਪਰਾਲੇ ਦੇ ਵਿੱਚ ਕਿਉਂ ਨਾ ਉਹ ਲੋਕ ਜਿਨ੍ਹਾਂ ਨੇ punjabi music ਇੰਡਸਟਰੀ ਨੂੰ ਬਹੁਤ ਕੁਝ ਦਿੱਤਾ ਹੈ, ਇੱਕ ਜ਼ਿੰਦਗੀ ਦੀ ਇੱਕ ਆਪਣੀ ਸਦੀ ਜਿਹੜੀ ਹੈ ਇੰਡਸਟਰੀ ਨੂੰ ਦਿੱਤੀ ਹੈ, ਉਹਨਾਂ ਨੂੰ ਤੁਹਾਡੇ ਨਾਲ ਰੂਬਰੂ ਕਰਾਈਏ ਤੇ ਕੁਝ ਗੱਲਾਂ ਬਾਤਾਂ ਅੱਜ ਗਾਣਿਆਂ ਤੋਂ ਬਿਨਾਂ ਸੰਗੀਤ ਦੀ, ਇਤਿਹਾਸ ਤੇ ਸੰਗੀਤ ਦੀ ਜਰਨੀ ਦੀਆਂ ਹੋਣ। ਸੋ ਸਭ ਤੋਂ ਪਹਿਲਾਂ ਮੇਰੇ ਨਾਲ ਨੇ punjabi ਲੈਂਗੁਏਜ ਨੂੰ, punjabi ਵਿਰਸੇ ਨੂੰ ਦੁਬਾਰਾ ਤੋਂ ਮੁੜ ਦੁਨੀਆ ਦੇ ਵਿੱਚ ਸੰਜੀਵ ਕਰਨ ਵਾਲੇ, punjabi ਮਾਂ ਬੋਲੀ ਨੂੰ ਦਿਲੋਂ ਤੇ ਰੂਹ ਨਾਲ ਸ਼ਿੱਦਤ ਨਾਲ ਚਾਹਣ ਵਾਲੇ ਦੀਪਕ ਬਾਲੀ। ਇੱਕ ਇਹੋ ਜਿਹਾ ਹੋਣਹਾਰ ਫਰਜ਼ੰਦ ਜਿਨ੍ਹਾਂ ਨੇ ਪੂਰਨ ਚੰਦ ਪਿਆਰੇ ਲਾਲ ਗੁਰੂ ਕੀ ਵਡਾਲੀ, ਉਹ ਨਾਮ ਜਿਸਨੇ ਮੈਨੂੰ ਲੱਗਦਾ ਪੂਰੀ ਦੁਨੀਆ ਦੇ ਵਿੱਚ ਸੂਫੀ ਮਿਊਜ਼ਿਕ ਨੂੰ ਇੱਕ ਨਵੇਂ ਆਯਾਮ ਦਿੱਤੇ। ਸੋ ਉਸ ਘਰਾਣੇ ਦੀ ਉਸ ਪਿਓਰ ਫਾਰਮ ਨੂੰ, ਉਸ ਪਰੰਪਰਾ ਨੂੰ ਅੱਗੇ ਲੈ ਕੇ ਜਾਣ ਵਾਲੇ Lakhwinder Wadali. ਕੁਝ ਲੋਕ ਜੋ ਭੀੜ ਤੋਂ ਹਟ ਕੇ ਕੰਮ ਕਰਦੇ ਨੇ, ਉਹਨਾਂ ਨੂੰ ਭੀੜ ਨੂੰ ਮਗਰ ਲਾਉਣ ਦੀ ਤਾਕਤ ਵੀ ਹੁੰਦੀ ਹੈ ਤੇ ਲਿਆਕਤ ਵੀ। ਸੋ ਇਹੋ ਜਿਹੀ ਤਾਕਤ ਤੇ ਲਿਆਕਤ ਵਾਲਾ ਇੱਕ ਇਹੋ ਜਿਹਾ ਸੂਫੀ ਸਰਦਾਰ ਜਿਸਨੇ punjabi music ਦੇ ਨਾਲ ਨਾਲ ਸੂਫੀ ਮਿਊਜ਼ਿਕ ਨੂੰ ਇੱਕ ਹੱਦਾਂ ਸਰਹੱਦਾਂ ਤੋਂ ਉੱਪਰ ਦੀ ਗੱਲ ਦੇ ਵਿੱਚ ਆਪਣੇ ਸ਼ਬਦਾਂ 'ਚ ਪਰੋ ਦਿੱਤਾ, Satinder Sartaj.
ਇਹ ਸਭ ਚੀਜ਼ਾਂ ਉਦੋਂ ਤੱਕ ਬਹੁਤ ਚੰਗੀਆਂ ਲੱਗਦੀਆਂ ਨੇ ਜਦੋਂ ਤੱਕ ਉਹ ਸਾਡੇ ਤੱਕ ਰਹਿੰਦੀਆਂ ਨੇ, ਪਰ ਉਹ ਗਲੋਬਲਾਈਜ਼ਡ ਹੋ ਜਾਂਦੀਆਂ ਨੇ, ਉਹ ਆਮ ਲੋਕਾਂ ਤੱਕ, ਆਵਾਮ ਤੱਕ ਪਹੁੰਚ ਜਾਂਦੀਆਂ ਨੇ ਔਰ ਆਮ ਲੋਕਾਂ ਦੀ ਗੱਲ ਹੋ ਜਾਂਦੀ ਹੈ ਜਦੋਂ ਉਸ ਨੂੰ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਬਲਕਿ ਹਜ਼ਾਰਾਂ ਹੀ ਦੇਸ਼ਾਂ ਦੇ ਵਿੱਚ ਬੈਠੇ ਹੋਏ ਪੰਜਾਬੀ ਦੇਖਣ। ਸੋ ਇਸ ਦਾ ਸਿਹਰਾ ਜਾਂਦਾ ਮੈਨੇਜਿੰਗ ਡਾਇਰੈਕਟਰ PTC network. ਪਰ ਇਸ ਦੇ ਨਾਲ ਨਾਲ ਮੈਂ ਦੱਸ ਦਵਾਂ ਕਿ ਇਹਨਾਂ ਨੇ ਸਭ ਤੋਂ ਪਹਿਲੇ ਸੀਗੇ ਜਿਨ੍ਹਾਂ ਨੇ ਜਦੋਂ ਮਿਊਜ਼ਿਕ ਦੀ ਟਰਾਂਸਫਰਮੇਸ਼ਨ ਹੋ ਰਹੀ ਸੀ ਤੇ ਕੈਸੇਟਸ ਦਾ ਦੌਰ ਸੀ ਤੇ ਰਿਵਿਊ ਕਰਨਾ ਸ਼ੁਰੂ ਕੀਤਾ ਸੀ ਕੈਸੇਟਸ ਨੂੰ, and he was editor of the youth and music magazine Weekly Sun. Rabinder Narayan ji, ਸਵਾਗਤ ਹੈ ਤੁਹਾਡਾ ਸਾਰਿਆਂ ਦਾ। Welcome, welcome to you all. Punjabi music ਦੀ ਗੱਲ ਕਰੀਏ ਤੇ ਇੱਕ ਲੰਬੀ ਜਰਨੀ ਹੈ। ਯਮਲਾ ਜੀ ਤੋਂ ਪਹਿਲਾਂ ਦਾ ਮਾਣਕ ਸਾਹਿਬ, ਸੁਰਿੰਦਰ ਕੌਰ ਜੀ, ਉਸ ਤੋਂ ਫਿਰ ਬਾਅਦ ਯੂਕੇ ਵਾਲਾ ਮਿਊਜ਼ਿਕ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਲੰਬਾ ਦੌਰ ਕਰਦੇ ਕਰਦੇ ਹੁਣ ਅਸੀਂ ਇੱਥੇ ਇਸ ਜਗ੍ਹਾ ਤੇ ਪਹੁੰਚੇ ਹਾਂ। ਉਹ ਸਫ਼ਰ ਬੜਾ ਖੂਬਸੂਰਤ ਹੈ, ਹਰ ਸਦੀ ਦਾ ਆਪਣਾ ਸਫ਼ਰ। ਮੈਨੂੰ ਲੱਗਦਾ ਦਸ ਕੁ ਸਾਲ ਬਾਅਦ ਮਿਊਜ਼ਿਕ ਦੀ ਟਰਾਂਸਫਰਮੇਸ਼ਨ ਹੁੰਦੀ ਹੈ। ਦੀਪਕ ਜੀ, ਤੁਹਾਡੇ ਕੋਲੋਂ ਜਾਨਣਾ ਚਾਹਾਂਗੇ ਕਿ ਤੁਸੀਂ ਬੜੀ ਪਹਿਲਾਂ ਵਾਲਾ ਵੀ ਤੇ ਹੁਣ ਵਾਲਾ ਵੀ ਦੋ ਤਿੰਨ ਦੌਰ ਦੇਖੇ ਨੇ, ਤੁਹਾਨੂੰ ਕਿਵੇਂ ਦਾ ਲੱਗਦਾ? ਤੁਸੀਂ ਇਸ ਜਰਨੀ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਅ, ਸ- ਸੰਗੀਤ ਸੱਭਿਆਚਾਰ ਦਾ ਹਿੱਸਾ ਹੈ। ਬੇਸਿਕਲੀ ਦੁਨੀਆ ਦੇ ਹਰ ਖਿੱਤੇ 'ਚ ਵੱਖ-ਵੱਖ ਲੋਕਾਂ ਦਾ ਸੱਭਿਆਚਾਰ ਆ ਤੇ ਅ, ਸੰਗੀਤ ਉਹਦੀ ਇੱਕ ਇਕਾਈ ਆ। ਸੱਭਿਆਚਾਰ ਇੱਕ ਬਹੁਤ ਵੱਡਾ ਵਿਸ਼ਾਲ ਅ, ਦਾਰੋਮਦਾਰ ਹੈ ਉਹਦਾ, ਉਹਦੇ 'ਚ ਸੰਗੀਤ ਉਹਦੀ ਇੱਕ ਇਕਾਈ ਆ। ਔਰ ਜਿਵੇਂ ਜਿਵੇਂ ਸੱਭਿਆਚਾਰ ਬਦਲਦਾ ਆਇਆ, ਜੋ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਜੋ ਪੰਜਾਬ ਦਾ ਸੱਭਿਆਚਾਰ ਸੀ, ਉਹ ਅੱਜ ਨਹੀਂ ਆ। ਸੱਭਿਆਚਾਰ ਇੱਕ ਵਗਦਾ ਹੋਇਆ ਦਰਿਆ ਆ ਔਰ ਇਸੇ ਤਰ੍ਹਾਂ ਸੰਗੀਤ ਵਿੱਚ ਵੀ ਤਬਦੀਲੀਆਂ ਆਉਣੀਆਂ ਕਿ ਉੱਨੀ ਸੌ ਸੰਨ ਉੱਨੀ ਸੌ ਅੱਠ 'ਚ ਜਿਹੜੀ ਸਾਨੂੰ ਪਹਿਲੀ ਰਿਕਾਰਡਿੰਗ ਮਿਲਦੀ ਆ, ਉਹ ਲਾਹੌਰ ਦੀ ਇੱਕ ਗਾਇਕਾ ਦੀ ਆ। ਸੋ ਉਹਦੀ ਰਿਕਾਰਡਿੰਗ ਔਰ ਅੱਜ ਦੀ ਰਿਕਾਰਡਿੰਗ 'ਚ ਦੇਖਦੇ ਹਾਂ ਆਪਾਂ, ਬਹੁਤ ਜ਼ਿਆਦਾ ਫਰਕ ਆ। ਸੋ ਤਬਦੀਲੀਆਂ ਟੈਕਨੋਲੋਜੀ ਨੇ ਵੀ ਆਪਣਾ, ਬੱਚੇ ਇਹਨਾਂ ਦੇ ਲਈ ਨਵੀਂ ਟੈਕਨੋਲੋਜੀ ਆ, ਲਿਖਣ ਵਾਲਿਆਂ ਦੇ ਵੀ ਖਿਆਲ ਬਦਲਦੇ ਆ, ਕਿਉਂਕਿ ਜਿਹੜਾ ਰਾਈਟਰ ਵੀ ਜਦੋਂ ਲਿਖਦਾ ਆ, ਉਹ ਅੱਜ ਤੋਂ ਪੰਜ ਸੌ ਸਾਲ ਪਿੱਛੇ ਜਾ ਕੇ ਨਹੀਂ ਲਿਖ ਸਕਦਾ। ਉਹਨੂੰ ਅੱਜ ਦੇ ਅਨੁਸਾਰ, ਅੱਜ ਦੇ ਆਲੇ ਦੁਆਲੇ 'ਚ ਜੋ ਕੁਝ ਉਹ ਸੋਚਦਾ, ਵੇਖਦਾ, ਜਾਣਦਾ, ਪਹਿਚਾਣਦਾ, ਉਸ ਤਰ੍ਹਾਂ ਨਾਲ ਉਹ ਸਿਰਜਦਾ ਆ। ਤੇ ਇਵੇਂ ਸੰਗੀਤਕਾਰ ਵੀ ਆ। ਔਰ ਤਬਦੀਲੀ ਬਹੁਤ ਵਧੀਆ ਆ, ਤਬਦੀਲੀ ਬਹੁਤ ਚੰਗੀ ਆ, ਲੇਕਿਨ ਹਮੇਸ਼ਾ ਇਹ ਹੁੰਦਾ ਕਿ ਤੁਹਾਡੀ ਤਬਦੀਲੀ ਆਉਣ ਵਾਲੀਆਂ ਨਸਲਾਂ ਦੇ ਲਈ ਕਿਸ ਤਰ੍ਹਾਂ ਦਾ ਸੰਦੇਸ਼ ਲੈ ਕੇ ਜਾ ਰਹੀ ਆ।
ਤੁਸੀਂ ਕੀ ਮੰਨਦੇ ਹੋ ਵੀ ਨਸਲਾਂ ਲਈ ਚੰਗਾ? ਮੈਂ ਮਤਲਬ ਗੱਲ ਜਿਹੜੀ ਉਹ ਸਟ੍ਰੇਟ ਫਾਰਵਰਡ ਕਰ ਰਹੀ ਹਾਂ ਵੀ ਤੁਹਾਨੂੰ ਲੱਗਦਾ ਕਿ ਇਹ ਟਰਾਂਸਫਰਮੇਸ਼ਨ ਜਿਹੜੀ ਹੋ ਰਹੀ ਹੈ ਮਿਊਜ਼ਿਕ ਦੀ, ਖਾਸ ਤੌਰ ਤੇ ਤੁਸੀਂ ਵੇਖੀ, ਇਹ ਠੀਕ ਹੈ, ਮਤਲਬ ਵਧੀਆ ਬੈਨੀਫੀਸ਼ੀਅਲ ਹੈ?
ਸੋ ਜੀ ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਸਾਰੀ ਤਬਦੀਲੀ ਮਾੜੀ ਨਹੀਂ ਹੈ। ਤਬਦੀਲੀ ਤਬਦੀਲੀ ਸਾਰੀ ਤਬਦੀਲੀ ਦੇ ਵਿੱਚ ਤਾਂ ਇਹ ਵੀ ਬੈਠੇ ਨੇ, ਇਹ ਵੀ ਬੈਠੇ ਨੇ। ਅਸੀਂ ਸਿਰਫ ਤਬਦੀਲੀ ਦਾ ਦਸ ਵੀਹ ਪਰਸੈਂਟ ਉਹ ਹਿੱਸਾ ਹੈ ਜੋ ਠੀਕ ਤਰ੍ਹਾਂ ਨਾਲ ਨਹੀਂ ਚੱਲ ਰਿਹਾ, ਜੋ ਠੀਕ ਪੈਰਾਮੀਟਰਸ ਨਹੀਂ ਅਪਣਾ ਰਿਹਾ, ਜਿਹੜਾ ਸਾਡੇ ਯੂਥ ਨੂੰ ਨਸ਼ੇ ਜਾਂ ਹਥਿਆਰ ਜਾਂ ਹੋਰ ਤਰ੍ਹਾਂ ਦੇ ਚੀਜ਼ਾਂ ਵੱਲ ਲਿਜਾ ਰਿਹਾ। ਉਸ ਤਬਦੀਲੀ ਨੂੰ ਸਨੱਬ ਕਰਨ ਲਈ, ਉਹਨੂੰ ਦਬਾਉਣ ਲਈ ਸਾਨੂੰ ਇਹਨਾਂ ਤਬਦੀਲੀਆਂ ਨੂੰ ਹੋਰ ਵੱਧ ਅੱਗੇ ਲਿਜਾਣਾ ਪਏਗਾ। ਮੇਰਾ ਇਹ ਮੰਨਣਾ ਹੈ ਕਿ ਤਬਦੀਲੀ ਹੋਣਾ ਕੁਦਰਤ ਦਾ ਨਿਯਮ ਆ, ਲੇਕਿਨ ਤਬਦੀਲੀ ਕੁਛ ਨਾ ਕੁਛ ਐਥਿਕਸ ਦੇ ਆਧਾਰ ਤੇ ਹੋਣੀ ਚਾਹੀਦੀ ਆ।
Change should be for the betterment we.
Change is always and change should be for the betterment.
ਹਾਂ, Thank you Deepak ji. ਮੈਂ ਗੱਲ ਕਰਾਂਗੀ ਲਖਵਿੰਦਰ, ਬਹੁਤ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਸੀ ਸਾਰੇ ਯੂਨੀਵਰਸਿਟੀ ਦੇ ਯੂਥ ਫੈਸਟੀਵਲਸ ਦੀ ਪ੍ਰੋਡਕਸ਼ਨ ਆ, ਬੋਲਾਂ ਦਾ, ਸ਼ਬਦਾਂ ਦਾ ਅੱਜ ਕੱਲ ਇਹ ਬੜੀ ਕੰਪਲੇਂਟ ਹੈ। ਮੈਨੂੰ ਲੱਗਦਾ ਸਾਰੇ ਯੰਗਸਟਰਸ ਵੀ ਬੈਠੇ ਨੇ, ਇਸ ਗੱਲ ਦੇ ਨਾਲ ਅਗਰੀ ਕਰਨਗੇ ਕਿ ਸੁਣਨ ਦੇ ਵਿੱਚ ਬਹੁਤ ਮਾੜੇ ਹੋ ਗਏ ਸ਼ਬਦ। ਗਾਣਾ ਤੇ ਉਹੀ ਹੈ, ਗਾਣਾ ਮਾੜਾ ਨਹੀਂ ਹੋਇਆ, ਸ਼ਬਦਾਂ ਨੇ ਗਾਣੇ ਨੂੰ ਖਰਾਬ ਕਰ ਦਿੱਤਾ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਹੁਣ ਅਸੀਂ ਕਹਿੰਦੇ ਹਾਂ, ਕਿਉਂਕਿ ਤੁਸੀਂ ਉਸ ਘਰਾਣੇ ਤੋਂ ਜਿੱਥੇ ਸ਼ਬਦਾਂ ਨੂੰ ਔਰ ਕਲਾਮ ਦੀ ਚੋਣ ਨੂੰ ਬੜੀ ਅਹਿਮੀਅਤ ਦਿੱਤੀ ਜਾਂਦੀ ਹੈ, ਸੋ ਉਹ ਤੁਸੀਂ ਉਹਨੂੰ ਕਿਵੇਂ ਦੇਖਦੇ ਹੋ, ਕਿਵੇਂ ਉਹਨੂੰ ਇਵੈਲੂਏਟ ਕਰਦੇ ਹੋ, ਉਹਦਾ ਮੁਲਿਆਂਕਨ ਕਿਵੇਂ ਕਰਦੇ ਹੋ ਕਿ ਜਿਹੜੇ ਇਹ ਮਾੜੇ ਜਾਂ ਚੰਗੇ ਸ਼ਬਦ ਨੇ, ਇਹਨਾਂ ਦਾ ਕੀ ਅਸਰ ਹੋ ਰਿਹਾ?
ਮੈਂ ਸਮਝਦਾ ਕਿ ਅੱਜ ਦੇ ਇਸ ਦੌਰ ਦੇ ਵਿੱਚ ਔਰ ਉਸ ਦੌਰ ਦੀ ਅਗਰ ਗੱਲ ਕਰੀਏ, ਉਸ ਦੌਰ ਦੀ ਗੱਲ ਕਰੀਏ, ਬੜਾ ਪੁਣ ਕੇ ਸੰਗੀਤ ਆਉਂਦਾ ਸੀ, ਪੁਣ ਕੇ ਆਰਟਿਸਟ ਆਉਂਦਾ ਸੀ, ਚਾਹੇ ਇੱਕ ਟੈਲੀਵਿਜ਼ਨ ਹੋਵੇ, ਚਾਹੇ ਇੱਕ ਕੋਈ ਕੰਪੀਟੀਸ਼ਨ ਦਾ ਕੋਈ ਇੱਕ ਇਹੋ ਜਿਹਾ ਪਲੇਟਫਾਰਮ ਹੋਵੇ, ਤੇ ਉਹਦੇ 'ਚ ਉਹਨਾਂ ਆਰਟਿਸਟਾਂ ਨੂੰ ਅੱਗੇ ਆਉਣ ਦਾ ਮੌਕਾ ਮਿਲਦਾ ਸੀ ਜਿਨ੍ਹਾਂ ਦੇ ਕੋਲ ਕੁਝ ਹੈ।
ਤੁਸੀਂ ਆਪ ਬੜੀ ਵੱਡੀ ਐਗਜ਼ਾਮਪਲ ਹੋ ਵੀ ਤੁਹਾਡੇ ਘਰਦਿਆਂ ਨੇ ਬਹੁਤ ਦੇਰ ਬਾਅਦ ਤੁਹਾਡੇ ਫਾਦਰ ਸਾਹਿਬ ਨੇ ਕਿਹਾ ਸੀ ਵੀ ਹੁਣ ਤੂੰ ਗਾ ਸਕਦਾ।
ਜੀ, ਸ਼ਾਇਦ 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 ਉਹਨਾਂ ਨੇ ਤਾਂ ਬਹੁਤ ਸਮਾਂ ਨਾਮ ਹੀ ਨਹੀਂ ਲਿਆ ਕਿ ਮੇਰਾ ਮੁੰਡਾ ਵੀ ਕੋਈ ਗਾਉਂਦਾ ਹੈ। ਬਹਰਹਾਲ ਇੱਕ ਸਮੇਂ ਦਰ ਸਮੇਂ ਚੇਂਜ ਆਈ ਆ ਔਰ ਉਹ ਆਉਣੀ ਜ਼ਰੂਰੀ ਵੀ ਹੈ, ਜਿਵੇਂ ਤੁਸੀਂ ਜਿਵੇਂ ਬਾਲੀ ਸਾਹਿਬ ਨੇ ਦੱਸਿਆ। ਔਰ ਉਹ ਸਮਾਂ ਜਦੋਂ ਸ਼ਬਦਾਂ ਦੀ ਚੋਣ, ਬੰਦੇ ਦਾ ਗਾਣਾ, ਬੰਦੇ ਦਾ ਉਹ ਪੂਰਾ ਸਟਰਗਲ ਉਹਦੇ ਚਿਹਰੇ ਤੇ ਨਜ਼ਰ ਆ ਜਾਂਦਾ ਸੀ ਕਿ ਇਸ ਬੰਦੇ ਨੇ ਕਿੰਨਾ ਕੁ ਕੁਝ ਕੀਤਾ ਹੋਏਗਾ।
ਹੂੰ
ਹੁਣ ਇਸ ਦੌਰ ਦੀ ਗੱਲ ਕਰੀਏ, ਸ਼ਬਦਾਂ ਦੀ ਚੋਣ ਦੀ ਗੱਲ ਕਰੀਏ, ਜਾਂ ਉਹ ਉਹ ਚੀਜ਼ਾਂ ਕਿਉਂ ਹਲਕੀਆਂ ਨਜ਼ਰ ਆ ਰਹੀਆਂ, ਜਾਂ ਉਹ ਚੀਜ਼ਾਂ ਕਿਉਂ ਜਲਦੀ ਕਨਵੇ ਹੋ ਰਹੀਆਂ ਯੂਥ ਤੱਕ, ਜਾਂ ਉਹ ਉਹਦਾ ਰੀਜ਼ਨ ਕੀ ਹੈ?
ਹੂੰ
ਮੈਂ ਇਹ ਸਮਝਦਾ ਕਿ ਪਲੇਟਫਾਰਮ ਬਹੁਤ ਜ਼ਿਆਦਾ ਹੋ ਗਏ, ਉਹਦੇ 'ਚ ਬਹੁਤ YouTube, ਉਹਦੇ 'ਚ Facebook, ਉਹਦੇ 'ਚ ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਜੀ, ਯੈਸ।
ਹੂੰ ਸੋਸ਼ਲ ਮੀਡੀਆ, ਹਾਂ, ਬਹੁਤ ਵੱਡਾ।
ਔਰ ਉਹਦੇ 'ਚ ਕੀ ਹੋਇਆ ਕਿ ਈਜ਼ੀ ਅਪਰੋਚ ਹੋਈ ਹਰ ਇੱਕ ਦੀ ਆਡੀਅੰਸ ਤੱਕ ਪਹੁੰਚਣ ਦੀ। ਉਹਦੇ 'ਚ ਕੁਝ ਵੀ ਤੁਸੀਂ ਤੁਸੀਂ ਮਤਲਬ ਚਾਹੇ ਤੁਸੀਂ ਊਟ ਪਟਾਂਗ ਕੁਝ ਕਹਿ ਰਹੇ ਹੋ, ਚਾਹੇ ਤੁਸੀਂ ਕੋਈ ਮੀਨਿੰਗਫੁਲ ਕਹਿ ਰਹੇ ਹੋ, ਚਾਹੇ ਤੁਸੀਂ ਕੋਈ ਅੱਛੀ ਸ਼ਬਦਾਵਲੀ ਗਾ ਰਹੇ ਹੋ, ਉਹਦੇ 'ਚ ਅੱਛੀ ਸ਼ਬਦਾਵਲੀ ਨੂੰ ਸੁਣਨ ਵਾਲੇ ਵੀ ਤੇ ਉਹਦੇ 'ਚ ਉਸ ਸੋਚ ਵਾਲੇ ਲੋਕ ਵੀ ਜਿਸ ਸੋਚ ਦੇ ਲੋਕ ਉਹੀ ਚੀਜ਼ ਭਾਲਦੇ ਆ ਕਿ ਯਾਰ ਆਹ ਹੋਣੀ ਚਾਹੀਦੀ ਸੀ, ਔਰ ਉਹਨਾਂ ਨੂੰ
ਪਰ ਮੈਂ ਉਹਦੇ ਵਿੱਚ ਮੰਨਦੀ ਹਾਂ ਲਖਵਿੰਦਰ ਕਿ ਉਦੋਂ ਗੁਰੂ ਪਰੰਪਰਾ, ਸ਼ਿਸ਼ ਪਰੰਪਰਾ ਸੀ, ਤੁਸੀਂ ਆਪਣੇ ਗੁਰੂ ਕੋਲੋਂ ਅਪਰੂਵ ਕਰਾਉਂਦੇ ਸੀ ਕਿ ਇਹ ਚੀਜ਼ ਠੀਕ ਹੈ, ਤੇ ਉਹ ਕਿਉਂਕਿ ਆਪ ਪੰਦਰਾਂ ਥਾਵਾਂ ਤੋਂ ਉਹਨਾਂ ਨੇ ਸਿੱਖਿਆ ਹੁੰਦਾ ਸੀ।
ਜੀ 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 ਬਿਲਕੁਲ ਸਿੱਖਿਆ ਹੁੰਦਾ ਸੀ,
ਹੁਣ ਕੀ ਅਪਰੂਵਲ ਅਪਰੂਵਲ ਦੀ ਪ੍ਰਥਾ ਬੰਦ ਹੋ ਗਈ।
ਉਹ ਤਾਂ ਹੈ ਹੀ ਨਹੀਂ। ਉਹ ਤਾਂ ਹੁਣ ਤਾਂ ਗੂਗਲ ਗੁਰੂ ਜਾਂ ਫਿਰ ਕੰਪਿਊਟਰ ਗੁਰੂ।
ਹਾਂ,
ਤੇ ਹੁਣ ਤਾਂ ਉਹ ਹੈ ਹੀ ਨਹੀਂ, ਗੁਰੂ ਪ੍ਰਥਾ ਹੀ ਨਹੀਂ। ਅਸਲ 'ਚ ਇੱਕ ਗੰਢਾ ਬੰਨਿਆ ਜਾਂਦਾ ਸੀ, ਉਹ ਇੱਕ ਪ੍ਰੋਪਰ ਰਸਮ ਇੱਕ ਸੀ ਜਿਹੜੀ ਮੇਰੇ ਖਿਆਲ 'ਚ ਹੁਣ ਦੇ ਮੇਰੇ ਬਹੁਤ ਸਾਰੇ, ਮੈਂ ਅਗਰ ਮੈਂ ਝੂਠ ਨਾ ਬੋਲਾਂ ਸਰਦਾਰ ਜੀ, ਤੇ ਮੇਰੇ ਖਿਆਲ ਸੱਚ ਹੋਏ, ਇਹ ਹੈ ਵੀ ਸੱਚ, ਤੇ ਮੇਰੇ ਖਿਆਲ 'ਚ ਉਹ ਪ੍ਰਥਾ ਹੀ ਨਹੀਂ ਰਹੀ, ਉਹ ਉਹ ਸਿੱਖਣ ਦੀ ਤਮੰਨਾ, ਉਹ ਸ਼ਿੱਦਤ,
ਖਤਮ ਹੀ ਹੋ ਗਈ।
ਇਹ ਵੀ ਇੱਕ ਵੱਡਾ ਕਾਰਨ ਹੈ ਕਿ ਹਾਂ
ਉਹ ਇੱਕ ਗੁਰੂ ਦੇ ਪ੍ਰਤੀ ਜੀ, ਉਹ ਵੀ ਇਹ ਵੀ ਇੱਕ ਵੱਡਾ ਕਾਰਨ, ਕਿਉਂਕਿ ਦੇਖੀਏ, ਗੁਰ ਬਿਨ ਕੈਸੇ ਗੁਣੀ ਕਹਾਵੈ, ਜਬ ਗੁਰ ਕਰ ਕਿਰਪਾ ਸਿਖਲਾਵੈ ਤਬ ਗੁਨੀਅਨ ਗੁਨੀਅਨ ਮੇ ਗੁਣੀ ਕਹਾਵੈ।
ਹਾਂ ਚੰਗਾ ਮਾੜਾ ਜਦੋਂ ਘਰ ਦੇ ਤੁਹਾਨੂੰ ਵਰਜ਼ਨਗੇ ਨਹੀਂ ਵੀ ਚੰਗਾ ਮਾੜਾ ਕੀ ਹੈ,
ਤੇ ਉਹ ਕਿੱਦਾਂ ਹੋ ਤੇ ਉਹ ਕਿੱਦਾਂ ਹੋ ਸਕਦਾ? ਬਿਲਕੁਲ, ਉਹ ਤਾਂ ਫਿਰ ਜਿਹੜੀ ਪ੍ਰੇਰਨਾ, ਤੁਹਾਡੇ ਸੰਸਕਾਰ ਜਿਹੜੇ ਆ, ਉਹ ਤੁਹਾਨੂੰ ਜੇ ਤੁਹਾਨੂੰ ਫੈਮਿਲੀ ਤੋਂ ਮਿਲਣਗੇ, ਤੁਹਾਡੇ ਪੇਰੈਂਟਸ ਤੋਂ ਮਿਲਣਗੇ, ਤੇ ਫਿਰ ਮੇਰੇ ਖਿਆਲ 'ਚ ਤੁਸੀਂ ਇਹ ਹੋ ਹੀ ਨਹੀਂ ਸਕਦਾ ਕਿ ਕੋਈ ਮਾੜੀ ਗੱਲ ਕਿਤੇ ਕਨਵੇ ਕਰਕੇ ਆਓ ਜਾਂ ਤੁਸੀਂ ਥਰੋ ਕਰਕੇ ਆਓ ਜਾਂ ਇਦਾਂ ਦੀ ਕੋਈ ਸ਼ਬਦਾਵਲੀ ਦੀ ਚੋਣ ਕਰੋ ਜਿਹੜੀ ਉਹ ਉਸ ਸਮੇਂ ਦੇ ਮੁਤਾਬਕ ਸਫੀਸ਼ੀਐਂਟ ਨਾ ਹੋਵੇ, ਉਹ ਚੰਗੀ ਨਾ ਲੱਗੇ। ਇਸ ਕਰਕੇ ਸੋਚ, ਸਮਾਂ, ਹਰ ਇੱਕ ਚੀਜ਼ ਦੇ ਵਿੱਚ ਤਬਦੀਲੀ ਜ਼ਰੂਰ ਆਈ ਹੈ, ਉਹ ਚਾਹੇ ਨਵੇਂ ਪਲੇਟਫਾਰਮਸ ਹੋਣ, ਚਾਹੇ ਉਹ ਕੁਝ ਵੀ ਜਿਹੜੀਆਂ ਨਵੀਆਂ ਚੀਜ਼ਾਂ ਜੋ ਅੱਜ ਦੇਖਣ ਨੂੰ ਸੁਣਨ ਨੂੰ ਮਿਲ ਰਹੀਆਂ ਜੀ, ਛਾਨਣੀ ਬੰਦ ਹੋ ਗਈ, ਬਿਲਕੁਲ ਐਗਜ਼ੈਕਟਲੀ।
ਛਾਨਣੀ ਬੰਦ ਹੋ ਗਈ। ਸਰਤਾਜ, ਤੁਸੀਂ ਬਹੁਤ ਜ਼ਿਆਦਾ ਇਨਫਲੂਐਂਸਡ ਰਹੇ ਹੋ ਪਾਕਿਸਤਾਨੀ ਗਾਇਕੀ ਤੋਂ, ਮਤਲਬ ਤੁਸੀਂ ਤੁਹਾਡੇ ਤੇ ਅੱਛਾ ਪ੍ਰਭਾਵ ਰਿਹਾ ਜਾਂ ਤੁਸੀਂ ਕਹਿ ਸਕਦੇ ਹੋ ਕਿ ਤੁਹਾਡੇ ਗਾਣੇ 'ਚ ਉਹ ਰੰਗ ਵੇਖਣ ਨੂੰ ਮਿਲਦਾ ਹੈ। ਦੇਸ਼ ਦੀ ਪਾਰਟੀਸ਼ਨ ਮੈਨੂੰ ਲੱਗਦਾ ਕਿ ਖਾਸ ਤੌਰ ਤੇ ਮਿਊਜ਼ਿਕ ਲਵਰਸ, ਆਰਟਿਸਟ ਲੋਕਾਂ ਲਈ ਬੜੀ ਬੜੀ ਔਖੀ ਸੀਗੀ, ਕਿਉਂਕਿ ਵੈਸੇ ਤੇ ਸਾਰਿਆਂ ਲਈ ਸੀਗੀ ਪਰ ਮਿਊਜ਼ਿਕ ਵੀ ਵੰਡਿਆ ਗਿਆ। ਜਿਹੜੇ ਜਿਹੜੇ ਲੋਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਅਸੀਂ ਪਾਕਿਸਤਾਨ ਦੇ ਹਾਂ ਕਿ ਅਸੀਂ ਕਿਹਦੇ ਕਹੀਏ। ਸੋ ਤੁਹਾਨੂੰ ਕੀ ਲੱਗਦਾ ਕਿ ਦੇਸ਼ ਦੀ ਵੰਡ ਦੇ ਨਾਲ ਮਿਊਜ਼ਿਕ ਦਾ ਵੀ ਵਟਾਂਦਰਾ ਹੋਇਆ?
Thank you, ਤੁਸੀਂ ਮੇਰੇ ਲਈ ਬੜਾ ਸੋਹਣਾ ਸਵਾਲ ਰੱਖਿਆ, ਕਿਉਂਕਿ ਮੇਰਾ ਜਦੋਂ ਵੀ ਮੋਹ ਰਿਹਾ ਇਸ ਸਰਜ਼ਮੀਨ ਦੇ ਨਾਲ ਤੇ ਉਹ ਸਿਰਫ ਇਸ ਪੰਜਾਬ ਨਾਲ ਨਹੀਂ ਰਿਹਾ। ਔਰ ਫੋਰਚੂਨੇਟਲੀ ਟੁਡੇ ਜਿਹੜਾ ਟਵੰਟੀ ਫਸਟ ਆਫ ਜੂਨ ਆ ਸਾਡਾ ਟਵੰਟੀ ਨਾਈਨਟੀਨ ਦਾ World Music Day, ਅਸੀਂ ਇਸ ਦਿਨ ਨੂੰ ਚੁਣਿਆ ਆਪਣੀ ਅਗਲੀ ਐਲਬਮ ਦੀ ਰਿਲੀਜ਼ ਦੀ ਡੇਟ ਦੇ ਲਈ। ਔਰ ਪਰਪਸਲੀ, ਕੌਨਸ਼ੀਅਸਲੀ, ਨੋਇੰਗਲੀ ਅਸੀਂ ਉਹਦਾ ਟਾਈਟਲ ਰੱਖਿਆ ਸੈਵਨ ਰਿਵਰਸ।
ਵਾਹ।
ਔਰ ਸਭ ਤੋਂ ਮੈਨੂੰ ਖਦਸ਼ਾ ਵੀ ਇਹ ਸੀਗਾ, ਡਰ ਵੀ ਇਹ ਸੀਗਾ ਕਿ ਤੁਸੀਂ ਅੱਜ ਤੱਕ ਪੰਜਾਬ ਪੰਜਾਬ ਕਹਿੰਦੇ ਆਏ ਹੋ, ਤੁਸੀਂ ਜਦੋਂ ਪੰਜ ਨੂੰ ਸੱਤ ਤੇ ਲੈ ਕੇ ਜਾਓਗੇ ਤੇ ਤੁਹਾਨੂੰ ਬਹੁਤ ਸਾਰੇ ਸਵਾਲਾਤ ਜ਼ਾਹਿਰ ਜਿਹੀ ਗੱਲ ਹੈ ਹੋਣਗੇ। ਪਰ ਉਹਦੇ ਪਿੱਛੇ ਨਿਸ਼ਚਾ ਕੁਝ ਵੀ ਹੋਵੇ, ਤੁਹਾਡੀ ਇੰਟੈਂਸ਼ਨ ਕੁਝ ਵੀ ਹੋਵੇ, ਮੈਂ ਇਹ ਚਾਹੁੰਦਾ ਸੀਗਾ ਕਿ ਪੁਰਾਤਨਤਾ ਜਿਹੜਾ ਐਂਸ਼ੀਅੰਟ ਜੀਓਗ੍ਰਾਫੀਕਲ ਇਸ ਮਤਲਬ ਬਿਊਟੀ ਸੀਗੀ ਨਾ ਇਸ ਧਰਤੀ ਦੀ, ਜਿੱਥੇ ਆਰੀਅਨਸ ਆਏ, ਜਿੱਥੇ ਰਿਗਵੇਦ ਰਚੇ ਗਏ, ਜਿੱਥੇ ਅਲੈਗਜ਼ੈਂਡਰ ਹੁਣੀ ਕੌਂਕਰ ਕੀਤਾ, ਉਸ ਧਰਤੀ ਨੂੰ ਦੁਬਾਰਾ ਇੱਕ ਵਾਰੀ ਇਕੱਠਿਆਂ ਵੇਖਣ ਦੀ ਕੋਸ਼ਿਸ਼ ਤਾਂ ਜ਼ਰੂਰ ਕਰੀਏ ਨਾ, ਚਾਹੇ ਤੁਹਾਡੇ ਗੀਤਾਂ ਦੇ ਵਿੱਚ ਉਹਦਾ ਜ਼ਿਕਰ ਕਿਸ ਤਰ੍ਹਾਂ ਕਿਸੇ ਤਰ੍ਹਾਂ ਆ ਜਾਂਦਾ ਜਾਂ ਨਹੀਂ ਆ ਜਾਂਦਾ। ਸੋ
ਅੱਛਾ, ਮੈਨੂੰ ਪਤਾ ਕੀ ਲੱਗਦਾ ਹੁੰਦਾ ਸਰਤਾਜ, ਮੈਨੂੰ ਲੱਗਦਾ ਹੁੰਦਾ ਵੀ ਤੁਹਾਡੀ ਰੂਹ ਜਿਹੜੀ ਹੈ ਨਾ ਉਹ ਬੜੀ ਏਂਸ਼ੀਐਂਟ ਹੈ, ਬੜੀ ਮਤਲਬ ਯੂਰੋਪੀਅਨ, ਇਜਿਪਟ, ਮਤਲਬ ਉਹਨਾਂ ਸਭ ਚੀਜ਼ਾਂ ਤੋਂ ਸਾਡੇ ਅਸੀਂ ਤਮਾਮ ਲੋਕ ਜਿਹੜੇ ਫਨਕਾਰ ਆ, ਉਹਨਾਂ ਦਾ ਪਿਛਲਾ ਸਫ਼ਰ ਹੈ, ਬਟ ਤੁਸੀਂ ਬੜੇ ਇਨਕਲਾਈਨਡ ਹੋ।
ਜੀ,
ਕੋਈ ਵੀ ਤੁਹਾਡੀ ਮਿਊਜ਼ਿਕ ਵੀਡੀਓ ਹੈ, ਤੁਹਾਡਾ ਗਾਣਾ ਹੈ, ਤੁਹਾਡੇ ਅੰਦਰੋਂ, ਕਿਉਂਕਿ ਤੁਸੀਂ ਉਹੀ ਗਾਣਾ ਪੇਸ਼ ਕਰਦੇ ਹੋ ਜਾਂ ਉਹੀ ਪਿਕਚਰਾਈਜੇਸ਼ਨ ਕਰਦੇ ਹੋ ਜੋ ਜੋ ਤੁਸੀਂ ਕਰਨਾ ਚਾਹੁੰਦੇ ਹੋ।
thank you ਜੀ ਕਰਦਾ ਜੋ ਜੀ ਕਰਦਾ।
ਹਾਂ
ਅਨਫੋਰਚੂਨੇਟਲੀ ਇਹ ਤੁਸੀਂ ਬਹੁਤ ਸੋਹਣਾ ਲਫ਼ਜ਼ ਵਰਤਿਆ, ਇਨਕਲਾਈਨਡ ਹੋਣਾ, ਬੀਇੰਗ ਹਿਊਮਨ ਇੱਕ ਏਡੀ ਵੱਡੀ ਅਚੀਵਮੈਂਟ ਆ ਆਈ ਅਸਿਊਮ
ਹੂੰ
ਹਾਂ
ਕਿ ਮੈਨੂੰ ਲੱਗਦਾ ਇਸ ਤੋਂ ਬਾਅਦ ਤੁਹਾਨੂੰ ਕੁਝ ਕਰਨ ਹੋਰ ਕਹਿਣ ਦੀ
ਹਾਂ
ਬਸ
ਜ਼ਰੂਰਤ ਨਹੀਂ ਪੈਂਦੀ। ਬਟ ਜਿਹੜੀ ਤੁਸੀਂ ਯੂਰਪੀਅਨ ਜਾਂ ਇਜਿਪਸ਼ੀਅਨ ਜਾਂ ਗ੍ਰੀਕ ਲੋਕਾਂ ਦੀ ਗੱਲ ਕੀਤੀ ਹੈ, ਮੈਂ ਰੀਸੈਂਟਲੀ ਮੁਹੰਮਦ ਲਤੀਫ ਰਾਣਾ ਦਾ ਹਿਸਟਰੀ ਪੰਜਾਬ ਪੜ੍ਹ ਰਿਹਾ ਸੀਗਾ। ਅਠਾਰਾਂ ਉਨਾਸੀ ਚੋਂ ਬੁੱਕ ਪਬਲਿਸ਼ ਹੋਈ ਸੀ ਜਦੋਂ ਬ੍ਰਿਟਿਸ਼ ਇੱਥੇ ਸੀਗੇ, ਔਰ ਉਹਨਾਂ ਨੇ ਉਸ ਵੇਲੇ ਦਾ ਜਿਹੜੇ ਪੰਜਾਬ ਦਾ ਜ਼ਿਕਰ ਕੀਤਾ, ਮਤਲਬ ਪਹਿਲੀ ਬੀਸੀ ਤੋਂ ਲੈ ਕੇ ਏਡੀ ਤੋਂ ਲੈ ਕੇ ਫਿਰ ਇੱਥੋਂ ਤੱਕ ਜਿਹੜਾ ਸਿੰਧ ਦਰਿਆ ਆ, ਉਹ ਇੱਕ ਇਹੋ ਜਿਹਾ ਪੁਖਤਾ ਵੱਡਾ ਦਰਿਆ ਸੀ ਜਿਸ ਤੋਂ ਹਿੰਦ ਬਣਿਆ, ਜਿਸ ਤੋਂ ਹਿੰਦੁਸਤਾਨ ਬਣਿਆ, ਜਿਸ ਤੋਂ ਹਿੰਦੂ ਨਾਮ ਪੈਦਾ ਹੋਇਆ।
ਹੂੰ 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 ਹੂੰ
ਹਿੰਦੂ ਇੱਕ ਧਰਮ ਨਹੀਂ ਸੀਗਾ, ਹਿੰਦੂ ਉਹਨਾਂ ਨੂੰ ਕਹਿੰਦੇ ਸੀ ਜਿਹੜੇ ਸਿੰਧ ਤੋਂ ਇਸ ਪਾਸੇ ਰਹਿੰਦੇ ਹੋਣ।
ਨਾਮ ਪੈਦਾ, ਹਾਂ
ਇਸ ਪਾਸੇ
ਹਿਮਾਲਿਆ ਤੇ ਸਿੰਧ ਦੇ ਸੈਂਟਰਲ ਪਾਰਟ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਿੰਧ ਕਹਿੰਦੇ। ਉਹਨਾਂ ਨੂੰ ਅਵੇਸਤਾ ਦੇ ਵਿੱਚ ਹਫਤ ਹਿੰਦ ਕਹਿਣ ਲੱਗੇ, ਉਹਨਾਂ ਨੂੰ ਰਿਗਵੇਦ ਦੇ ਵਿੱਚ ਸਪਤ ਸਿੰਧੂ ਕਿਹਾ ਜਾਂਦਾ ਸੀ।
ਹੂੰ ਹੂੰ
ਬਟ ਮੇਰਾ ਇਹ ਕੁਐਸਚਨ ਸੀਗਾ ਸਾਰਿਆਂ ਨੂੰ, ਹਾਲੇ ਵੀ ਮੈਂ ਉਸ ਭਾਲ 'ਚ ਹਾਂ ਕਿ ਇਹ ਲਫ਼ਜ਼ ਪੰਜਾਬ ਜਦੋਂ ਬਣਿਆ ਤੇ ਸਿੰਧ ਬਾਹਰ ਕਦੋਂ ਹੋਇਆ, ਕਿਉਂ ਕੀਤਾ ਗਿਆ?
ਹੂੰ ਹੂੰ
ਘੱਗਰ ਹੁਣ ਤੱਕ ਐਗਜ਼ਿਸਟ ਕਰਦਾ, ਸਾਡੇ ਨਾਡਾ ਸਾਹਿਬ ਦਾ ਗੁਰਦੁਆਰਾ
ਹੂੰ
ਹੈਗਾ
ਪਵਿੱਤਰ ਕਿੱਡਾ ਉਸ ਥਾਂ ਤੇ ਆ, ਅਸੀਂ ਕਦੀ ਉਸ ਦਰਿਆ ਦਾ ਜ਼ਿਕਰ ਨਹੀਂ ਕਰਦੇ।
ਹੂੰ
ਸੋ ਔਰ ਪਾਣੀਆਂ ਦੀ ਜਿਹੜੀ ਬਹੁਤ ਇਸ ਵੇਲੇ ਤੱਕ ਮੈਨੂੰ ਲੱਗਦਾ ਕਿ ਬਿਊਟੀ ਆ ਜਾਂ ਜ਼ਰੂਰਤ ਆ ਇਸ ਵੇਲੇ, ਮੈਂ ਰੀਸੈਂਟਲੀ ਤੁਸੀਂ ਨਿਊਜ਼ਪੇਪਰ ਪੜ੍ਹੋ, ਰਾਜਸਥਾਨ ਦੇ ਵਿੱਚ ਇੱਕ ਗਲਾਸ ਪਾਣੀ ਦਾ ਪੀਣ ਲਈ ਉਹਨਾਂ ਨੂੰ ਕਿੰਨੇ ਕਿਲੋਮੀਟਰ ਚੱਲ ਕੇ ਭਰ ਕੇ ਲਿਆਉਣਾ ਪੈਂਦਾ।
ਹੂੰ
ਅਸੀਂ ਜਿਹੜੀ ਨੇਚਰ ਦੀ ਇਹ ਬਿਊਟੀਫੁਲ ਬੂਨ ਨੇ, ਅਸੀਂ ਉਹਨਾਂ ਨੂੰ ਭੁੱਲੀ ਜਾ ਰਹੇ ਹਾਂ। ਸੰਗੀਤ ਇੱਕ ਇਹੋ ਜਿਹਾ ਜ਼ਰੀਆ ਆ, ਹਾਲਾਂਕਿ ਮੈਂ ਤੁਹਾਨੂੰ ਫਿਰ ਦੁਬਾਰਾ ਕਹਿ ਰਿਹਾ ਕਿ ਹੋ ਸਕਦਾ ਉਹਨਾਂ ਗੀਤਾਂ ਵਿੱਚ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹੜੀ ਕਹੇ ਕਿ ਅੱਛਾ ਸਤਲੁਜ ਦਾ ਤੁਸੀਂ ਕਿੱਥੇ ਜ਼ਿਕਰ ਕੀਤਾ, ਰਾਵੀ ਦਾ ਕਿੱਥੇ ਕੀਤਾ, ਬਿਆਸ ਦਾ, ਚਨਾਬ ਦਾ, ਸਿੰਧ ਦਾ, ਘੱਗਰ ਦਾ, ਬਿਆਸ ਦਾ।
ਹੂੰ
ਬਟ ਮੇਰੀ ਇੰਟੈਂਸ਼ਨ ਇਹ ਹੈ ਕਿ ਸਮਹਾਉ ਅਸੀਂ ਘੱਟੋ ਘੱਟ ਇਹਨਾਂ ਚੀਜ਼ਾਂ ਨੂੰ ਯਾਦ ਕਰਕੇ ਫਿਰ ਦੁਬਾਰਾ ਇੱਕ ਸੁਰਜੀਤ ਕਰ ਲੈਂਦੇ ਹਾਂ ਕਿ ਅੱਛਾ ਯਾਰ ਅਸੀਂ ਬਹੁਤ ਪੁਰਾਤਨ ਚੀਜ਼ਾਂ ਤੋਂ ਇਹੋ ਜਿਹੇ ਇਕੱਠੇ ਹੀ ਸੀਗੇ, ਚਲੋ ਅੱਜ ਬਟਵਾਰੇ ਹੋ ਗਏ ਵੱਖਰੀ ਗੱਲ ਹੈ।
ਹੂੰ
ਅੱਜ ਬਾਲੀ ਸਾਹਿਬ ਨੇ ਸਾਡੇ ਨਾਲ ਹੁਣੇ ਗੱਲ ਹੁੰਦੀ ਸੀ, ਬਾਸਠ ਔਰ ਪੈਂਸਠ ਪਰਸੈਂਟ ਪੰਜਾਬ ਜਿਹੜਾ ਉੱਧਰ ਰਿਹਾ ਸਾਡਾ।
ਉੱਧਰ।
ਇਸ ਕਰਕੇ ਜਿੱਦਾਂ ਤੁਸੀਂ ਕਿਹਾ ਕਿ ਇਨਫਲੂਐਂਸ ਤਾਂ ਜ਼ਾਹਿਰ ਜੀ ਗੱਲ ਹੈ, ਖਾਨ ਸਾਹਿਬ ਵਰਗੇ ਆਹ ਘਰਾਣੇ ਜਿਹੜੇ ਸਾਡੇ ਕੋਲ ਬੈਠੇ ਨੇ, ਜਿਨ੍ਹਾਂ ਨੂੰ ਅਸੀਂ ਸੁਣ ਸੁਣ ਵੱਡੇ ਹੁੰਦੇ ਆ।
ਹੂੰ ਹੂੰ
ਮੈਂ ਤੇ ਇੱਕ ਬਹੁਤ ਹੀ ਪਿਛੋਕੜ ਖੇਤੀਬਾੜੀ ਤੋਂ ਬੰਦਾ ਸੀ ਜਿਹਨੇ ਗਾਉਣਾ ਸ਼ੁਰੂ ਕਰ ਦਿੱਤਾ, ਪਰ ਦਰਅਸਲ ਗਵੱਈਏ ਹੋਣਾ ਤਾਂ ਬਹੁਤ ਰਿਆਸਤਾਂ ਦੀ ਘਰਾਣਿਆਂ ਦੀ ਗੱਲ ਆ।
ਹੂੰ
ਪਰ ਤੁਸੀਂ ਫਿਰ ਵੀ ਇਹ ਮੈਨੂੰ ਮਤਲਬ ਆਨਰ ਦਿੱਤਾ ਕਿ ਮੇਰੀ ਗਾਇਕੀ ਵਿੱਚ ਉਹ ਜਿਹੀ ਰੰਗਤ ਹੈਗੀ ਹੈ, it's a it's a huge honour.
ਨਹੀਂ, ਗੱਲ ਤੁਹਾਡੀ ਠੀਕ ਹੈ। ਜ਼ਮੀਨ ਤੇ ਪਈ ਲੀਕਾਂ ਦੇ ਦਿਲਾਂ ਤੇ ਕਾਹਨੂੰ ਪੈਣ ਪਰਛਾਵੇਂ,
ਹਾਂ
ਹਾਂ, ਯਾ
ਦਿਲ ਤਾਂ ਜੁੜੇ ਰਹਿਣੇ ਚਾਹੀਦੇ।
ਹਾਂ
ਸੰਗੀਤ ਈਸ਼ਵਰ ਦਾ ਤੋਹਫਾ ਹੈ ਤੇ ਪੈਗੰਬਰਾਂ ਦੀ ਕਲਾ ਹੈ।
It is.
ਸੋ ਇਹ ਮਤਲਬ ਜਿਹੜੇ ਪੈਗੰਬਰ ਹੁੰਦੇ ਸੀਗੇ, ਤਾਂ ਹੀ ਤੁਸੀਂ ਦੇਖੋ ਜਿੰਨੇ ਗੁਰੂ ਪੀਰ ਨੇ ਉਹਨਾਂ ਨੂੰ ਮਿਊਜ਼ਿਕ ਬੜਾ ਪਸੰਦ ਹੈ। ਰਵਿੰਦਰ ਜੀ, ਤੁਸੀਂ ਵੱਡਾ ਪਲੇਟਫਾਰਮ ਦਿੱਤਾ ਹਰ ਤਰ੍ਹਾਂ ਦੇ ਮਿਊਜ਼ਿਕ ਨੂੰ, ਮੈਂ ਤੁਹਾਡੇ ਕੋਲੋਂ ਇਹ ਜਾਨਣਾ ਚਾਹੁੰਦੀ ਹਾਂ, ਐਂਡ ਤੁਸੀਂ ਟਰਾਂਸਫਰਮੇਸ਼ਨ ਦੇਖੀ ਮਿਊਜ਼ਿਕ the, because as an editor of different magazines ਤੁਸੀਂ ਰਿਵਿਊ ਕੀਤਾ, ਤੁਸੀਂ ਆਰਟੀਕਲਸ ਲਿਖੇ, ਤੁਸੀਂ ਯੂਕੇ ਵਾਲਾ ਦੌਰ ਵੀ ਦੇਖਿਆ ਜਦੋਂ ਹੀਰਾ ਗਰੁੱਪ, ਧਾਮੀ ਗਰੁੱਪ, ਕੁਮਾਰਸ, ਚੰਨੀ ਜੀ ਹੁਣੀ ਬੜੇ ਪਪੂਲਰਾਈਜ਼ ਸੀ। ਤੁਸੀਂ ਅੱਜ ਦਾ ਮਾਡਰਨ ਮਿਊਜ਼ਿਕ ਵੀ ਦੇਖਿਆ ਜਿਹਨੂੰ ਅਸੀਂ ਬੜਾ ਲਾਊਡ ਕਹਿੰਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਟੈਲੀਵਿਜ਼ਨ ਦੇ ਆਉਣ ਨਾਲ, ਖਾਸ ਤੌਰ ਤੇ ਰੀਜਨਲ ਟੈਲੀਵਿਜ਼ਨ ਦੀ ਰੀਚ ਦੇ ਨਾਲ, ਇਹਦੀ ਮਿਊਜ਼ਿਕ ਦੀ ਅਪਲਿਫਟਮੈਂਟ ਹੋਈ ਕਿ ਅਸੀਂ ਈਜ਼ੀ ਐਕਸੈਸ YouTube ਦੇ ਨਾਲ ਸਾਨੂੰ ਲੱਗਾ ਕਿ ਸਾਰੇ ਚੈਨਲ ਜਿਹੜੇ ਨੇ ਉਹ ਟੈਲੀਕਾਸਟ ਕਰ ਦਿੰਦੇ ਨੇ?
ਇਸ ਗੱਲ ਤੇ ਮੈਂ ਆਉਂਦਾ, ਪਰ ਮੈਂ let me give a perspective.
ਹੂੰ
ਇਹ ਜਿਹੜੇ ਯੰਗ ਜਨਰੇਸ਼ਨ ਬੈਠੀ ਹੈ, ਇਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਦੋ ਇੱਥੇ ਜਿਹੜੇ ਤੁਹਾਨੂੰ ਦਿਖ ਰਹੇ ਬੈਠੇ ਆ ਸੰਗੀਤਕਾਰ ਗਾਉਣ ਵਾਲੇ, ਇਹ ਕਿਸ ਪਰੰਪਰਾ ਦਾ ਹਿੱਸਾ ਨੇ।
ਹੂੰ
ਪੰਜਾਬ ਉਹ ਧਰਤੀ ਹੈ ਜਿੱਥੇ ਸਭ ਤੋਂ most ancient piece of literature, ਜੋ ਪੋਇਟਰੀ ਤੁਹਾਨੂੰ ਨਜ਼ਰ ਆਉਂਦੀ ਹੈ ਹਿਸਟਰੀ 'ਚ ਹਿਊਮੈਨਿਟੀ ਕੀ, ਰਿਗਵੇਦ ਰਿਚਾਂ 'ਚ ਲਿਖਿਆ ਗਿਆ ਹੈ, ਪੋਇਟਰੀ ਇੱਥੇ ਲਿਖੀ ਗਈ।
ਹੂੰ ਹੂੰ ਹੂੰ
ਰਾਮਾਇਣ, ਮਹਾਭਾਰਤ ਇੱਥੇ ਲਿਖਿਆ ਗਿਆ। ਗੁਰੂਆਂ ਨੇ ਇਸ ਧਰਤੀ ਨੂੰ ਚੁਣਿਆ ਕਿ ਵੀ ਆਪਣਾ ਯੰਗੈਸਟ ਰਿਲੀਜਨ ਜਿਹੜਾ ਹਿੰਦੁਸਤਾਨ ਦਾ ਸਿੱਖੀਜ਼ਮ ਇੱਥੇ ਚਲਾਈਏ। ਸਿਕੰਦਰ ਦੀ ਉਹਨਾਂ ਨੇ ਗੱਲ ਕੀਤੀ, ਸਿਕੰਦਰ ਦੇ ਨਾਲ ਜਿਹੜੇ ਹਿਸਟੋਰੀਅਨਸ ਆਏ ਉਹਨਾਂ ਨੇ ਲਿਖਿਆ ਕਿ ਇਹ ਧਰਤੀ ਬੜੀ ਅਜੀਬ ਹੈ, ਇੱਧਰ ਦੇ ਬੰਦੇ ਬੜੇ ਅਜੀਬ ਹੈ, ਇਹ ਆਪਣੇ ਉੱਤੇ ਹੱਸ ਵੀ ਸਕਦੇ ਹੈ, ਇਹ ਆਪਣੇ ਉੱਤੇ ਰੋ ਵੀ ਸਕਦੇ ਹੈ ਤੇ ਹਰ ਵੇਲੇ ਗਾ ਸਕਦੇ ਹੈ।
ਹੂੰ
ਇੱਦਾਂ ਦੀ ਕੋਈ ਹੋਰ ਪੂਰੇ ਦੁਨੀਆ ਤੋਂ ਚਲੇ ਜਾਓ, ਇੱਦਾਂ ਦੀ ਕੋਈ ਜਗ੍ਹਾ ਹੈ ਹੀ ਨਹੀਂ।
ਹੂੰ
ਸੰਗੀਤ ਜਿਹੜਾ ਹੈ ਉਹ ਸਾਡੇ ਖੂਨ ਵਿੱਚ ਹੈ, because it's the land of passion.
ਹੂੰ
ਸੰਗੀਤ ਨਿਕਲਦਾ ਤਾਂ ਹੈ ਜਦ ਤੁਸੀਂ ਪੈਸ਼ਨੇਟ ਹੋ।
ਹੂੰ
ਜੇ ਤੁਹਾਡੇ ਪੈਸ਼ਨ ਨਹੀਂ ਹੈ, ਤੁਸੀਂ ਗਾਣਾ ਕਿੱਥੇ ਹੈ? ਤੁਸੀਂ ਤਾਂ ਕਿਸੇ ਕੋਨੇ 'ਚ ਬੈਠੇ ਲੱਗੇ ਰਹੋਗੇ।
ਹੂੰ ਹਾਂ, ਸਾਡੀਆਂ ਜਨਾਨੀਆਂ ਤੇ ਰੋਟੀਆਂ ਬਣਾਉਂਦਿਆਂ ਵੀ ਗਾ ਲੈਂਦੀਆਂ ਨੇ। ਹੈਂ।
ਹਰ ਹਰ ਜਗ੍ਹਾ ਤੁਸੀਂ ਦੇਖੋ।
ਫੋਕ ਫੋਕ
ਹਾਂ, ਮੈਂ ਤਾਂ ਹੀ ਕਿਹਾ ਵੀ ਉਹ ਉੱਥੋਂ ਨਿਕਲਿਆ ਹੈ।
ਹਾਂ, ਅੱਛਾ, ਔਰ
ਲੋਕ ਸੰਗੀਤ ਤਾਂ
ਤੁਸੀਂ ਕਿਰਸਾਨੀ ਕਰਦੇ ਵੀ ਗਾਉਂਦੇ ਹੋ।
ਤੇ ਤੁਸੀਂ ਤੁਸੀਂ ਆਹ ਵੇਖੋ ਬਿਊਟੀ ਆਫ punjabi ਪੋਇਟਰੀ, ਜਿਹੜੇ ਗੀਤ ਦੇਖੋ ਤੁਸੀਂ, ਦੋ ਲਾਈਨਾਂ ਦੇ ਵਿੱਚ ਪੂਰੀ ਇੱਕ ਜ਼ਿੰਦਗੀ ਦਾ ਫਲਸਫਾ ਦੇ ਦਿੰਦੇ ਹੋ। ਜਿਹੜੇ ਸਾਡੇ ਟੱਪੇ ਜਾਂ ਬੋਲੀਆਂ, ਤੇਰੀ ਲੌਂਗ ਦਾ ਪਿਆ ਲਿਸ਼ਕਾਰਾ ਹਲੀਆਂ ਨੇ ਹਲ ਰੋਕ ਲਏ, ਜਾਂ ਕੀਲੀ ਲੱਟ ਕੇ ਪਰਾਂਦੇ ਉਹਨਾਂ ਦੇ ਜਿਨ੍ਹਾਂ ਦੇ ਰਤੀ ਯਾਰ ਟੁਰ ਗਏ,
ਹੂੰ ਹੂੰ
ਵਾਹ ਵਾਹ।
ਮੈਨੂੰ ਅੱਜ ਦੀ ਰਾਤ ਨਾ ਰੋਕੀ ਮਹਿੰਦੀ ਵਾਲੇ ਹੱਥ ਜੋੜ ਕੇ।
ਹੂੰ
ਕਿੰਨੀ ਤੁਹਾਨੂੰ ਪੂਰੀ ਤਸਵੀਰ ਨਜ਼ਰ ਆ ਜਾਂਦੀ ਹੈ ਦੋ ਲਾਈਨਾਂ ਵਿੱਚ।
ਲਾਈਫ ਦਾ ਪੂਰਾ ਪਰਸਪੈਕਟਿਵ ਜਿਹੜਾ ਹੈ।
ਕਿ ਤੁਸੀਂ ਮੈਨੂੰ ਦੱਸੋ ਕਿਸੇ ਮਿਊਜ਼ਿਕ ਦੇ ਵਿੱਚ ਇੱਦਾਂ ਦੀ ਫਿਲਾਸਫੀ, ਇੱਦਾਂ ਦੀ ਲਾਈਫ ਇਨਬਿਲਟ ਨਹੀਂ ਤੁਹਾਨੂੰ ਲੱਭਣੀ। ਤੇ ਇਹ ਲੋਕ ਉਸ ਉਸ ਪਰੰਪਰਾ ਦਾ ਹਿੱਸਾ ਹੈ।
ਹੂੰ
ਪੀੜ੍ਹੀ ਦਰ ਪੀੜ੍ਹੀ ਜੋ ਸਮਾਜ ਵਿੱਚ ਹੋ ਰਿਹਾ ਸੀ ਜਾਂ ਜੋ ਚੇਂਜ ਆਉਂਦੇ ਹੈ ਜਾਂ ਜੋ ਫਿਲਾਸਫੀ ਲਾਈਫ ਦੀ ਰਹੀ ਹੈ, ਉਹ ਸਾਡੇ ਸੰਗੀਤ ਵਿੱਚ ਰਹੀ ਹੈ।
ਹੂੰ ਹੂੰ
punjabi ਸੰਗੀਤ ਦੀ ਇਹ ਖਾਸੀਅਤ ਹੈ।
ਹੂੰ
ਤੇ ਇਹ ਪਰਸਪੈਕਟਿਵ ਸਾਨੂੰ ਇਹ ਦਿਮਾਗ 'ਚ ਰੱਖਣਾ ਬੜਾ ਜ਼ਰੂਰੀ ਹੈ। Why we should be proud of being Punjabis, because we belong to a tradition which has given wisdom to the world.
ਹੂੰ
ਸਾਡੇ ਗੀਤ ਹੁਣ ਵੀ ਵਿਜ਼ਡਮ ਦਿੰਦੇ।
ਹੂੰ
ਉਹ ਚਲੋ ਕਦੇ ਦੌਰ ਆ ਜਾਂਦੇ ਆ ਕਬਜ਼ੇ ਲੈਣ ਵਾਲੇ ਤੇ ਵੋਡਕਾ ਪੀਣ ਵਾਲੇ, ਉਹ ਵੀ
<laughs> ਮੈਂ ਉਸੇ ਗੱਲ ਤੇ ਆਵਾਂਗੀ ਕਿ how you relate ਕਿ ਟੈਲੀਵਿਜ਼ਨ ਜਿਹੜੀ ਹੈ, ਟੈਲੀਵਿਜ਼ਨ ਨੇ ਗਾਣੇ ਨੂੰ ਵੱਡਾ ਕੀਤਾ ਕਿ ਛੋਟਾ ਕੀਤਾ?
ਨਹੀਂ। ਟੈਲੀਵਿਜ਼ਨ ਦੇ ਆਉਣ ਨਾਲ ਇੱਕ ਚੀਜ਼ ਬੜੀ ਜ਼ਬਰਦਸਤ ਹੋਈ punjabi music ਨਾਲ, ਕਿਉਂਕਿ punjabi ਹਰ ਥਾਂ ਤੇ ਮਿਲ ਜਾਂਦੇ ਆ। ਤੇ ਜਦੋਂ ਟੈਲੀਵਿਜ਼ਨ ਉਹਨਾਂ ਦਾ ਹਰ ਥਾਂ ਤੇ ਪਹੁੰਚਿਆ, ਤੇ ਸਾਡਾ ਸੰਗੀਤ ਵੀ ਹਰ ਥਾਂ ਪਹੁੰਚਿਆ।
ਹੂੰ
Now Punjabi music has conquered the world. ਹੁਣ ਤੁਹਾਨੂੰ ਦੁਨੀਆ ਦਾ ਕੋਈ ਹਿੱਸਾ ਨਹੀਂ ਮਿਲੇਗਾ ਜਿੱਥੇ punjabi music ਨਾ ਵੱਜਦਾ ਹੋਵੇ। ਮੈਂ ਸਪੇਨ ਦੇ ਵਿੱਚ ਮਲਕੀਤ ਸਿੰਘ ਦਾ ਕਨਸਰਟ ਵੇਖਿਆ ਜਿੱਥੇ ਕੋਈ ਹਿੰਦੁਸਤਾਨੀ ਨਹੀਂ ਸੀ, ਪੈਕਡ ਹਾਊਸ, ਸਾਰੇ ਸਪੈਨਿਸ਼ ਲੋਕ ਤੇ ਫੁੱਲ ਹਾਊਸ, ਤੇ ਉੱਥੇ punjabi ਗਾਣੇ ਗਾਏ ਜਾ ਰਹੇ ਸੀ। ਜਰਮਨੀ ਦੇ ਵਿੱਚ ਤੁਸੀਂ ਕਲੱਬਾਂ 'ਚ ਜਾਓ, ਉੱਥੇ ਵੀ ਆਪਣੇ ਲੰਡਨ ਠੁਮਕਦਾ ਜਾਂ ਇੱਦਾਂ ਦੇ ਗਾਣੇ ਤੁਹਾਨੂੰ ਸੁਣੇ ਸੁਣਨ ਨੂੰ ਮਿਲ ਜਾਣਗੇ।
ਹੂੰ
ਜੋ ਟਰਾਂਸਫਰਮੇਸ਼ਨ ਹੋਈ ਉਹ ਐਕਚੁਅਲੀ eighties, late eighties, early nineties, ਜਦੋਂ ਪੰਜਾਬ ਦਾ ਇੱਕ ਤਰ੍ਹਾਂ ਨਾਲ ਦੇਖਿਆ ਜਾਏ ਸਾਡੀ ਜਿੰਨੀਆਂ ਵੀ ਸਰਕਾਰਾਂ ਰਹੀਆਂ ਉਹਨਾਂ ਨੇ ਇੱਧਰ ਦਾ ਕਲਚਰ ਜਿਹੜਾ ਸੀ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਜਿਹੜੇ punjabi ਹੈ ਉਹਨਾਂ ਨੂੰ ਆਪਣੇ ਤੇ ਮਾਣ ਨਾ ਰਵੇ, ਆਪਣੇ ਟ੍ਰੈਡੀਸ਼ਨਸ ਤੇ ਮਾਣ ਨਾ ਰਵੇ, ਆਪਣੀ ਗਾਇਕੀ ਤੇ ਮਾਣ ਨਾ ਰਵੇ, ਆਪਣੀ ਬੋਲੀ ਤੇ ਮਾਣ ਨਾ ਰਹੇ। ਇਹ ਬੜਾ ਦੌਰ ਚੱਲਿਆ, ਇਹਦੇ ਅੱਤਵਾਦ ਲਿਆਇਆ ਗਿਆ, ਇੱਥੇ ਜੋਕ ਬਣਾਏ ਗਏ, ਬਾਰਾਂ ਵੱਜ ਗਏ ਦੇ ਜੋਕ ਬਣਾਏ ਗਏ, ਇਹ ਬਗੈਰ ਸੋਚੇ ਕਿ ਕਾਹਦੇ ਬਾਰੇ ਹੈ। ਤੁਸੀਂ ਫਿਲਮਾਂ 'ਚ ਵੀ ਦੇਖਦੇ ਸਾਡੀ ਬਾਲੀਵੁੱਡ ਦੀ ਇੱਕ ਕੋਈ ਇੱਦਾਂ ਦਾ ਬੰਦਾ ਦਿਖਾਉਂਦੇ ਜੋ ਕੋਈ ਫੂਲ ਹੁੰਦਾ ਨਾ, ਮਸਖਰਾ ਹੁੰਦਾ, ਉਹ punjabi ਦਿਖਾਇਆ ਜਾਂਦਾ ਸੀ।
ਬਿਲਕੁਲ
ਨਹੀਂ, ਇਹ ਇਹ ਪੰਜਾਬੀਆਂ ਨੇ ਆਪ ਕੀਤਾ। ਸਰਕਾਰਾਂ ਦੀ ਲਗਾਤਾਰ ਕੋਸ਼ਿਸ਼ਾਂ ਦੇ ਬਾਵਜੂਦ punjabi ਜਿਹੜੀ ਸਪਿਰਿਟ ਹੈ ਉਹ ਲਾਈਕ ਫੀਨਿਕਸ ਪੰਜਾਬ ਨਿਕਲਿਆ ਆਪਣੇ ਅੱਤਵਾਦ ਦੇ ਦੌਰ ਤੋਂ। ਤੋਂ ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਤੁਹਾਡੀ ਚੀਜ਼ ਤੁਸੀਂ ਦੇਖੀ ਜਿਹੜੀ ਸਾਰੀ ਦੁਨੀਆ 'ਚ ਗਈ, ਉਹ ਪੰਜਾਬ ਦਾ ਸੰਗੀਤ ਗਿਆ। ਲੋਕਾਂ ਨੇ ਛਬੀਲਾਂ ਲਾਈਆਂ, ਪਕੌੜਿਆਂ ਦੇ ਲੰਗਰ ਲਾਏ ਗਏ, punjabi ਦਾ ਚੈਨਲ ਸ਼ੁਰੂ ਹੋਇਆ।
ਹੂੰ
ਉਸ ਵੇਲੇ ਹੋਇਆ ਕੀ ਸੀ, ਨਾ ਕੋਈ ਫਿਲਮ ਬਣਦੀ ਸੀ, ਨਾ ਕੋਈ ਗਾਣੇ ਬਣਦੇ ਸੀ, ਰਿਕਾਰਡ ਬੜੇ ਚਾਰ ਪੰਜ ਛੇ ਬੜੇ ਸਿੰਗਰ ਸੀ ਜਿਨ੍ਹਾਂ ਦੇ ਰਿਕਾਰਡ ਬਣ ਜਾਂਦੇ ਸੀ, ਜਾਂ ਉਹ ਲੋਕ ਜਿਹੜੇ ਯੂਕੇ ਸੀਗੇ ਉਹਨਾਂ ਦੇ ਕੋਈ ਲੌਂਗ ਫਾਰਮ ਜਾਂ ਰਿਕਾਰਡ ਰਿਲੀਜ਼ ਹੁੰਦੇ ਸੀ। ਉਸ ਵੇਲੇ ਜਿਹੜੇ ਗਾਇਕ ਸੀਗੇ ਉਹ ਥੈਲਿਆਂ ਦੇ ਵਿੱਚ ਵਿਚਾਰੇ ਪੈਸੇ ਲੈ ਕੇ ਆਉਂਦੇ ਸੀ ਵੀ ਸਾਡਾ ਗਾਣਾ ਬਣਵਾ ਦਿਓ, ਕਿਉਂਕਿ ਸਿਰਫ ਦੂਰਦਰਸ਼ਨ ਉਸ ਵੇਲੇ ਗਾਣੇ ਚਲਾ ਸਕਦਾ ਸੀ, punjabi ਦੇ ਹੋਰ ਕੋਈ ਸੀਗਾ ਹੀ ਨਹੀਂ।
ਮੈਨੂੰ ਲੱਗਦਾ ਇਹ ਪਰੰਪਰਾ ਬੜੇ ਪੁਰਾਣੀਆਂ ਕੰਪਨੀਆਂ ਤੋਂ ਲੈ ਕੇ ਅੱਜ ਤੱਕ ਬਰਕਰਾਰ ਰਹੀ ਹੈ,
ਬਿਲਕੁਲ ਸਹੀ।
ਹਾਂ
ਕਿਉਂਕਿ ਤੁਹਾਡਾ ਪੈਸ਼ਨ ਤੁਹਾਨੂੰ ਟਿਕਣ ਨਹੀਂ ਦਿੰਦਾ ਔਰ ਇਹ you are blessed. ਅਸੀਂ ਸਾਰੇ, ਮੈਨੂੰ ਲੱਗਦਾ ਕਿ ਪਰ ਮੈਂ ਕਹਿੰਦੀ ਹੁੰਦੀ ਹਾਂ ਕਿ ਪਰਮਾਤਮਾ ਕੋਲੋਂ ਜਿਹੜਾ ਬੰਦਾ ਬੜਾ ਖੂਬਸੂਰਤ ਬਣ ਬਣ ਜਾਂਦਾ ਤੇ ਉਹ ਉਸ ਨੂੰ ਫਨਕਾਰ ਬਣਾ ਦਿੰਦਾ
ਫਨਕਾਰ
ਹਾਏ ਹਾਂ,
ਕਿ ਇਹ ਫਨਕਾਰ ਬਣਾ ਦੇਵਾਂ ਇਹਨੂੰ ਮੈਂ, ਮਤਲਬ ਭੀੜ ਨਾਲੋਂ ਕੁਝ ਵੱਖਰਾ ਕਰ ਦੇਵਾਂ। ਰੂਮੀ ਨੇ ਬੜਾ ਅੱਛਾ ਕਿਹਾ ਸੀਗਾ ਕਿ ਸੰਗੀਤ ਇੱਕ ਇਹੋ ਜਿਹਾ, ਮਤਲਬ ਮੈਂ ਜਦੋਂ ਸੰਗੀਤ ਸੁਣਦਾ ਤੇ ਮੈਨੂੰ ਇਉਂ ਲੱਗਦਾ ਕਿ ਜਿਵੇਂ ਸਵਰਗ ਦੇ ਵਿੱਚੋਂ ਖੁਸ਼ਬੂ ਆ ਰਹੀ ਹੈ, ਤੇ ਜਿਉਂਦਾ ਰਹੇ ਮਿਊਜ਼ਿਕ ਤੇ ਹਮੇਸ਼ਾ ਗਾਉਂਦਾ ਰਹੇ। ਇਹ ਆਪਣੇ ਆਪ 'ਚ ਬੜੀ ਵੱਡੀ ਇੱਕ ਕੰਪਲੀਟ ਸਟੇਟਮੈਂਟ ਹੈ। ਮੈਂ ਯੰਗਸਟਰਸ ਨੂੰ ਸਾਰਿਆਂ 'ਚੋਂ ਕਿਸੇ ਕੋਲ ਕੋਈ ਸਵਾਲ ਹੈ?
ਸੜਕਾਂ ਅਤੇ ਸਰੀਰਾਂ ਤੋਂ ਸੋਚ ਉੱਤੇ ਜਾਂਦੀ ਨਹੀਂ, ਕਿੱਥੋਂ ਕਰੂ ਉਹ ਮੁਲਕ ਤਰੱਕੀ ਜਿੱਥੇ ਕੋਈ ਸੱਚ ਦੇ ਹੱਕ ਵਿੱਚ ਨਹੀਂ। ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਅੱਤ ਮਚਾਈ ਸਰਕਾਰਾਂ, ਆ ਗੁੰਡੇ ਰਾਜ ਨੇ ਖੋਹ ਲਈਆਂ ਖੁਸ਼ੀਆਂ ਦੀਆਂ ਬਹਾਰਾਂ। ਰੱਬ ਦੇ ਘਰ ਦੀ ਗੱਲ ਨਾ ਕੋਈ ਕਰਦਾ ਵਿੱਚ ਜਵਾਨੀ ਦੇ, ਮੱਥੇ ਰਗੜਦੇ ਰਹਿੰਦੇ ਹਾਂ ਅਸੀਂ ਵਿੱਚ ਪਰੇਸ਼ਾਨੀ ਦੇ। ਅੱਜ ਦੇ ਸਮੇਂ ਦੇ ਵਿੱਚ ਮੈਕਸੀਮਮ ਯੰਗਸਟਰ ਆ ਉਹ ਸਿੰਗਰਸ ਨੂੰ ਫੋਲੋ ਕਰਦੇ ਆ, ਉਹ ਚੰਗੀ ਸੋਚ ਮੰਗਦੇ ਆ, ਪਰ ਚੰਗੀ ਸੋਚ ਪਹੁੰਚ ਨਹੀਂ ਰਹੀ ਉਹਨਾਂ ਤੱਕ। ਅਤੇ ਮੈਂ ਕੁਝ ਗੱਲਾਂ ਲਿਖੀਆਂ ਵੀ ਜੋ ਮੈਂ ਆਪ ਸਭ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਅਤੇ ਆਪਣੇ ਭਰਾਵਾਂ ਦੇ ਨਾਲ।
ਹੋ ਕੱਢਣੇ ਨੂੰ ਧੀ ਕਿਸੇ ਦੀ ਜੋ ਕਾਲਾ ਏ, ਅੱਖਾਂ ਉਹਦੀਆਂ ਤੇ ਇੱਕ ਗੰਦਾ ਜਾਲਾ ਏ। ਵਿਖਦਾ ਨਾ ਉਸ ਪਾਰ ਚੰਗਾ ਮਾੜਾ ਕੀ, ਤੇਰੇ ਵੀ ਤਾਂ ਘਰੇ ਬੈਠੀ ਏ ਜਵਾਨ ਧੀ। ਉਹ ਤੁਸੀਂ ਵੀ ਸੀ ਕਦੇ ਕੈਦ ਹੋ ਕੇ ਰਹਿੰਦੀਆਂ, ਨਾ ਇਕੱਠੀਆਂ ਸੀ ਹੋ ਕੇ ਟਾਹਣੀ ਵਿੱਚ ਬਹਿੰਦੀਆਂ। ਮਾਂ ਪਿਓ ਨੇ ਦੇਤੀ ਕਾਮਯਾਬ ਹੋਣ ਦੀ ਜੇ ਖੁੱਲ, ਤੁਸੀਂ ਵੀ ਤਾਂ ਪਾਓ ਸੱਚੇ ਇਸ਼ਕ ਦਾ ਮੁੱਲ। ਮਾਂ ਪਿਓ ਨਾ ਮਿਲਦੇ ਦੁਕਾਨਾਂ ਉੱਤੋਂ ਮੁੱਲ। ਉਹ ਨੀ ਉਹ ਹੁੰਦਾ ਸਰਦਾਰ ਜੋ ਵੀ ਗੁੰਡਾ ਅਖਵਾਉਂਦਾ, ਇਕੱਠੀ ਕਰਕੇ ਮੰਡੀਰ ਰੈਲੀ ਕਾਲਜ ਕਰਾਉਂਦਾ। ਉਹ ਨੀ ਉਹ ਹੁੰਦੇ ਉਹ ਸਿਆਣੇ ਪਿੱਛੇ ਲਾਉਂਦੇ ਜੋ ਨਿਆਣੇ, ਪੁੱਤ ਮਰਵਾ ਕੇ ਕਹਿੰਦੇ ਹੋਇਆ ਵੀਰੇ ਕੀ ਆ। ਵੈਲ ਪੁਣੇ ਵਿੱਚ ਲੋਕੋ ਰੱਖਿਆ ਏ ਕੀ, ਗੁੰਡਾਗਰਦੀ ਚ ਲੋਕੋ ਰੱਖਿਆ ਏ ਕੀ। ਸੋ ਮੈਂ
ਬਹੁਤ ਬਹੁਤ
ਇਹ ਤੇ ਲੱਗਾ ਮੈਨੂੰ ਵੀ ਛੋਟਾ ਸਰਤਾਜ ਆ ਗਿਆ ਹੈ। ਇਹ ਤੁਸੀਂ ਸਰਤਾਜ ਦੇ ਫੈਨ ਹੋ?
ਇਹ ਮੈਂ ਹਾਂਜੀ ਸਰ, ਮੈਂ
ਮੇਰੇ ਖਿਆਲ ਇਹ ਇਹੀ ਫੀਲਿੰਗ ਆਪਾਂ ਦਿਮਾਗ 'ਚ ਰੱਖ ਕੇ ਲਾਸਟ ਈਅਰ PTC ਨੈਟਵਰਕ ਨੇ ਡਿਸਾਈਡ ਕੀਤਾ, ਆਪਾਂ ਉਹ ਕੋਈ ਗੀਤ ਨਹੀਂ ਚਲਾਉਣਾ ਜਿਹਦੇ ਵਿੱਚ ਹਥਿਆਰਾਂ ਦੀ ਗੱਲ ਹੁੰਦੀ ਹੋਏ, ਸ਼ਰਾਬਾਂ ਦੀ ਗੱਲ ਹੁੰਦੀ ਹੋਏ ਜਾਂ ਜਿਹਦੇ ਵਿੱਚ ਔਰਤਾਂ ਨੂੰ ਟਿਚਰਾਂ ਕਰਦੇ ਹੋਣ, ਥੱਲੇ ਦਿਖਾਉਂਦੇ ਹੋਣ।
ਹੂੰ
ਵਾਹ ਵਾਹ,
ਹਾਂ, ਇਹ ਬੜੀ ਵੱਡੀ ਪ੍ਰਾਪਤੀ ਸੀ।
ਇੱਕ ਸਾਲ ਹੋ ਗਿਆ, ਲੋਕਾਂ ਨੇ ਬੜਾ ਕਿਹਾ ਜੀ ਤੁਹਾਡਾ
ਵੈਰੀ ਗੁੱਡ,
ਨਹੀਂ ਨਹੀਂ, ਤੁਹਾਡੇ ਇਸ
ਕੀ ਬਾਤ
ਬਿਜ਼ਨਸ ਦਾ ਨੁਕਸਾਨ ਹੋਏਗਾ।
ਫੈਸਲੇ ਦੀ ਸ਼ਲਾਘਾ ਵੀ ਹੋਈ ਹੈ ਸਾਰੇ ਪਾਸੇ।
ਮੈਂ ਵੈਸੇ ਇਸ ਇਸ ਕੁਐਸਚਨ ਨੂੰ ਬੜਾ ਇਲੈਬੋਰੇਟਲੀ ਤੁਹਾਡੇ ਕੋਲੋਂ ਲਵਾਂਗੀ ਮੈਂ ਨੈਕਸਟ ਸੈਗਮੈਂਟ ਦੇ ਵਿੱਚ।
ਜੀ ਜੀ ਹਾਂ,
ਸੋ ਇਹ ਤੁਸੀਂ ਸਰਤਾਜ ਦੇ ਫੈਨ ਹੋ?
Yes sir, you are sir my life icon.
ਹਾਂ।
ਆਹਾ, ਕੀ ਬਾਤ ਹੈ।
ਸੋ ਇਹ ਕਿੰਨੀ ਚੰਗੀ ਗੱਲ ਹੈ ਨਾ ਕਿ ਦੇਖੋ ਅਸੀਂ ਕਿੱਥੇ ਅਸੀਂ
And ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜੇ ਆਪਣੇ ਲਾਈਫ ਆਈਕਨ ਬਣਾਉਣਾ ਕਿਸੇ ਨੂੰ ਤਾਂ Lakhwinder Wadali ਜੀ, Satinder Sartaj ਵਰਗੇ ਚੰਗੇ ਫਨਕਾਰਾਂ ਨੂੰ ਆਪਣਾ ਲਾਈਫ ਆਈਕਨ ਬਣਾਓ, ਨਾ ਕਿ।
ਬਹੁਤ ਅੱਛੀ ਗੱਲ ਹੈ।
ਕਿਆ।
ਬੜੇ ਬੜੀ ਖੁਸ਼ੀ ਹੋਈ ਕਿ ਸਾਡੀ ਨੌਜਵਾਨੀ ਜਿਹੜੀ ਹੈ ਉਹ ਚੰਗੇ ਹੱਥਾਂ 'ਚ ਵੀ ਸੇਵ ਹੈ, ਸਾਨੂੰ ਘੱਟ ਇੰਟਰੈਕਸ਼ਨ ਦਾ ਮੌਕਾ ਮਿਲਦਾ। ਕਿਉਂ ਸਰਤਾਜ ਜੀ? ਹੋਰ ਕੌਣ ਪੁੱਛਣਾ ਚਾਹੁੰਦਾ ਹੈ ਕੁੜੀਆਂ 'ਚੋਂ ਕੋਈ ਕੁਐਸਚਨ?
ਸਰ, ਮੇਰਾ ਇੱਕ ਸਵਾਲ ਸੀ ਕਿ ਜਿਵੇਂ ਤੁਸੀਂ ਆਪਣੇ ਗਾਣਿਆਂ ਵਿੱਚ ਪੰਜਾਬੀ ਮਾਂ ਬੋਲੀ ਨੂੰ, ਲਿਟਰੇਚਰ ਨੂੰ ਬਹੁਤ ਮੁੱਖ ਰੱਖਦੇ ਹੋ, ਲੇਕਿਨ ਅੱਜ ਕੱਲ੍ਹ ਦੇ ਯੂਥ ਵਿੱਚ, ਨਿਊ ਜਨਰੇਸ਼ਨ ਵਿੱਚ ਇਹ ਸਭ ਨਹੀਂ ਦੇਖਣ ਨੂੰ ਮਿਲ ਰਿਹਾ, ਤਾਂ ਤੁਹਾਡੀ ਕੀ ਰਾਏ ਹੈ ਇਸ ਗੱਲ 'ਤੇ?
ਪਹਿਲੀ ਗੱਲ ਤਾਂ ਜਿਹੜੀ ਮੈਂ ਦੁਬਾਰਾ ਸੱਤੀ ਜੀ ਉਹਨਾਂ ਦੀ ਰਿਪੀਟ ਕਰੂੰਗਾ ਕਿ ਜਦੋਂ ਕਿਸੇ ਬੰਦੇ ਨੂੰ ਪਰਮਾਤਮਾ ਸੋਹਣਾ ਬਣਾ ਦਿੰਦਾ, ਉਹਨੂੰ ਫਨਕਾਰ ਬਣਾ ਦਿੰਦਾ, ਬਟ ਅਨਫੋਰਚੂਨੇਟਲੀ ਕਈ ਵਾਰੀ ਫਨਕਾਰ ਹੋਣ ਦੇ ਨਾਤੇ ਤੁਸੀਂ ਫਨਕਾਰੀ ਬਣਨ ਦਾ ਜਾਂ ਫਨਕਾਰੀ ਹੋਣ ਦਾ ਲੁਤਫ ਨਹੀਂ ਲੈ ਪਾਉਂਦੇ।
ਹੂੰ
ਜਿੱਦਾਂ ਉਹਨਾਂ ਨੇ ਮੈਨੂੰ ਕਿਹਾ, ਮੈਂ ਦੋਨੋਂ ਕੰਪਲੀਮੈਂਟ ਸੀ ਬਹੁਤ ਪੁਰਖਲੂਸ, ਮੈਂ ਕਹੂੰਗਾ ਬੜੇ ਕੋਸਟਲੀ ਕੰਪਲੀਮੈਂਟ ਸੀਗੇ ਕਿ ਤੁਹਾਡਾ ਜੋ ਜੀ ਕਰਦਾ ਤੁਸੀਂ ਉਹ ਗਾਉਂਦੇ ਹੋ।
ਹੂੰ
ਇਹ ਆਪਣੇ ਆਪ 'ਚ ਬਹੁਤ ਵੱਡੀ ਕੰਟੈਂਟਮੈਂਟ ਹੈ।
ਹਾਂ
ਜਨਰਲੀ ਮੇਰੇ ਖਿਆਲ 'ਚ ਜਿੱਦਾਂ ਇਹਨਾਂ ਨੂੰ ਤੁਸੀਂ ਕਿਹਾ ਕਿ ਯਾਰ ਚੈਨਲ ਤੇ ਵੀ ਪ੍ਰੈਸ਼ਰ ਹੁੰਦਾ, ਆਰਟਿਸਟ ਤੇ ਤਾਂ ਆਬਵੀਅਸਲੀ ਪ੍ਰੈਸ਼ਰ ਹੁੰਦਾ ਕਿ ਅੱਛਾ ਯਾਰ ਇਹ ਕਰੀਏ, ਇਹ ਚੱਲੂਗਾ, ਨਹੀਂ ਚੱਲੂਗਾ, this and that. But being an artist, being a creator, being a poet, ਮੈਂ ਇਸ ਗੱਲੋਂ ਆਪਣੇ ਆਪ ਨੂੰ ਬਹੁਤ ਬਲੈਸਡ ਸਮਝਦਾ ਕਿ ਮੇਰਾ ਜੋ ਜੀ ਕਰਦਾ, ਤੁਸੀਂ ਮੰਨਣਾ ਨਹੀਂ, ਤਿੰਨ ਦਿਨ ਪਹਿਲਾਂ ਜਿਹੜਾ ਮੈਂ ਗਾਣਾ ਲਿਖਿਆ ਸੀ, ਲਾਸਟ ਮਿੰਟ ਤੇ ਐਲਬਮ ਦਾ ਉਹ ਗਾਣਾ ਚੇਂਜ ਕਰਕੇ ਉਹ ਵਿੱਚ ਪਾ ਲਿਆ ਸੱਤ Song ਦੇ ਵਿੱਚੋਂ। ਮਤਲਬ ਇਹਦਾ ਮਤਲਬ ਕੀ ਹੈ ਕਿ ਤੁਹਾਡਾ ਜੋ ਜੀ ਕਰਦਾ ਤੁਸੀਂ ਕਰਦੇ ਹੋ ਕਿ ਅੱਛਾ ਨਹੀਂ ਇਹ ਚੰਗਾ ਲੱਗਿਆ, ਇਹ ਕੱਟ ਦਿਓ, ਇਹ ਠੀਕ ਹੈ, ਇਹ ਠੀਕ ਹੈ। ਪਹਿਲੀ ਗੱਲ।
ਇਹ ਗੱਲ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ ਬੀਇੰਗ ਐਨ ਆਰਟਿਸਟ ਕਿ ਜੋ ਤੁਹਾਡਾ ਮਨ ਤੇ ਰੂਹ ਕਹਿੰਦੀ ਹੈ, ਜੇ ਤੁਸੀਂ ਉਹ ਕਰੋਗੇ, ਅੱਜ ਨਹੀਂ ਤੇ ਕੱਲ ਉਹ ਕਿਤੇ ਨਾ ਕਿਤੇ ਫਲੋ ਕਰਕੇ ਉਹ ਪਾਣੀ ਉਹ ਕਿਆਰਿਆਂ ਦੀਆਂ ਉੱਚੀਆਂ ਕੰਨੀਆਂ ਤੇ ਪਹੁੰਚੇਗਾ, ਚਾਹੇ ਉਹ ਠੰਡਕ ਹੀ ਪਹੁੰਚਾਵੇ, ਚਾਹੇ ਉਹ ਛੋਟੀ ਛੋਟੀ ਨਰਮਾਈ ਪਹੁੰਚਾਵੇ, ਪਰ ਜਾਏਗਾ।
ਹੂੰ ਹਾਂ, ਬਿਲਕੁਲ।
ਬਟ ਜੇਕਰ ਤੁਹਾਡਾ ਜੋ ਦਿਲ ਨਹੀਂ ਕਰਦਾ, ਬਟ ਜੋ ਤੁਹਾਨੂੰ ਲੱਗਦਾ ਕਿ ਕਰਨਾ ਚਾਹੀਦਾ ਕੰਟੈਂਪਰੇਰੀ ਵਰਲਡ ਦੇ ਵਿੱਚ, ਉਹ ਫਿਰ ਕੰਟੈਂਪਰੇਰੀ ਵਰਲਡ ਦੇ ਵਿੱਚ ਫਿਰ ਉਹਨਾਂ ਟੈਂਪਰੇਰੀ ਹੁੰਦਾ, ਪਰ ਉਹ ਕੰਮ ਨਿਕਲ ਜਾਂਦਾ, ਫਿਰ ਟੈਂਪਰੇਰੀ ਰਹਿ ਜਾਂਦਾ ਹੈ।
ਹੂੰ
ਪਹਿਲ ਤੀਸਰੀ ਗੱਲ ਜਿਹੜੀ ਤੁਸੀਂ ਜ਼ੁਬਾਨ ਦੀ ਕੀਤੀ ਹੈ, ਸਪੈਸ਼ਲੀ ਕਿਉਂਕਿ ਮੈਂ ਪਿੱਛੇ ਅੱਜ ਬੋਰਡ ਪੜ੍ਹਿਆ ਕਿ ਸੁਰ ਪੰਜਾਬੀ, punjabi music ਦੀ ਜਦੋਂ ਵੀ ਗੱਲ ਆਏਗੀ, ਮੈਂ ਹੋ ਸਕਦਾ ਇਹਦੇ 'ਚ ਗਲਤ ਵੀ ਹੋਵਾਂ, ਪਲੀਜ਼ ਤੁਸੀਂ ਮੈਨੂੰ ਦੱਸ ਦਿਓ, ਉਹ ਇਕੱਲਾ ਸੰਗੀਤ ਨਹੀਂ ਹੋਏਗਾ, ਉਹਦੇ ਵਿੱਚ ਜ਼ੁਬਾਨ ਦਾ ਉਨੀ ਹੀ ਇੰਪੋਰਟੈਂਸ ਹੋਊਗੀ, ਉਹਦੇ 'ਚ content the value I would rather reckon sixty percent ਹੋਏਗੀ, ਮਿਊਜ਼ਿਕ ਚਾਲੀ ਹੋਏਗਾ।
ਹਾਂ ਹਾਂ
ਇਹ ਸਾਨੂੰ ਮੰਨਣਾ ਪੈਣਾ। ਜਦੋਂ ਮੇਰਾ ਡਾਕਟਰੇਟ ਦਾ ਪੀ ਐਚ ਡੀ ਦਾ ਸਬਜੈਕਟ ਸੀਗਾ, ਸੂਫੀ ਮਿਊਜ਼ਿਕ ਸੀ, ਪਰ ਉਹਦੇ ਵਿੱਚ ਮੈਂ ਸਰਵੇ ਸਭ ਤੋਂ ਵੱਧ ਸੂਫੀ ਲਿਟਰੇਚਰ ਦਾ ਪਹਿਲਾਂ ਕੀਤਾ, ਫਿਰ ਮਿਊਜ਼ਿਕ ਦਾ ਕੀਤਾ, because literature ਤੋਂ ਬਿਨਾਂ ਖਾਸ ਤੌਰ ਤੇ ਜਿਹੜੀ ਗਾਣ ਦੀ ਵਿਧਾ ਹੈ, ਜਿਹੜੀ ਸੰਗੀਤ ਔਰ ਗੀਤ, ਪ੍ਰਗੀਤ, ਕਾਫੀ, ਰੁਬਾਈ, ਨਜ਼ਮ, ਇਹ ਸਾਰੀਆਂ ਚੀਜ਼ਾਂ ਨੂੰ ਜੇ ਤੁਸੀਂ ਗਾਣਾ ਤੇ ਤੁਹਾਡੇ ਕੋਲ ਲਿਖੀ ਚਾਹੀਦੀ ਹੈ, ਫਿਰ ਤੁਸੀਂ ਉਹਨੂੰ ਗਾ ਸਕਦੇ ਆ।
ਹੂੰ
ਸੱਚ।
ਫੋਰਚੂਨੇਟਲੀ ਮੈਂ, ਤੁਸੀਂ ਫਿਰ ਕਹੋਗੇ, ਮੈਂ ਇਸ ਕਰਕੇ ਨਹੀਂ ਕਹਿ ਰਿਹਾ ਕਿ ਤੁਸੀਂ ਇਹ ਨਾ ਸਮਝੋ ਕਿ ਮੈਂ ਐਲਬਮ ਦੀ ਪ੍ਰਮੋਸ਼ਨ ਕਰ ਰਿਹਾ, ਬਟ ਸਵਾਲ ਸਿਰਫ ਉਸ ਤਰ੍ਹਾਂ ਦੇ ਆ ਰਹੇ ਆ ਕਿ ਮੈਨੂੰ ਕਹਿਣਾ ਪੈ ਰਿਹਾ ਸਾਡੀ ਐਲਬਮ ਦਾ।
ਨਹੀਂ, ਕਰ ਲਓ ਪ੍ਰਮੋਸ਼ਨ ਵੀ, ਮੈਂ ਨਹੀਂ ਕੁਝ ਕਹਿੰਦੀ।
ਚੰਗੀ ਚੀਜ਼ ਹੀ ਹੈ।
ਨਹੀਂ ਨਹੀਂ, ਸੌਰੀ, ਬਟ
ਸਿਆਣੇ ਆਰਟਿਸਟ ਨੂੰ ਪਤਾ ਹੁੰਦਾ ਪ੍ਰਮੋਸ਼ਨ ਕਿਵੇਂ ਕਰਨੀ ਹੈ।
ਹਾਂਜੀ, ਬਟ ਉਹਦੇ ਵਿੱਚ ਉਹਦਾ ਪਹਿਲਾ ਗਾਣਾ ਇਹ ਹੈ ਕਿ ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਡਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ।
ਵਾਹ ਵਾਹ
ਵਾਹ
ਹਾਂ,
ਵਾਹ
ਇਹ ਪਹਿਲਾ ਗੀਤ ਹੈ ਜੀ।
ਵਾਹ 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 ਵਾਹ।
ਫੁੱਲਾਂ ਨੂੰ ਕੌਣ ਦੱਸੇ ਤੁਹਾਨੂੰ ਦਾਨ ਚ ਮਿਲੇ ਨੇ, ਜਿਹੜੀ ਟਿੱਬਿਆਂ ਚ ਟਹਿਕੇ ਉਸ ਥੋਰ ਦੇ ਨੇ ਅੱਖਰ। ਕੋਇਲਾਂ ਨੂੰ ਮਿਲ ਗਈ ਏ ਸਭਨਾਂ ਦੀ ਸਹਿਮਤੀ, ਪਰ ਜਿਹੜੇ ਜਿਹੜਾ ਰੋਂਦਿਆਂ ਵੀ ਨੱਚੇ ਉਸ ਮੋਰ ਦੇ ਨੇ
ਹਾਂ,
ਵਾਹ ਵਾਹ, ਕੀ
ਅੱਖਰ।
ਵਾਹ ਵਾਹ
ਬਾਤ,
ਆਹ,
ਵਾਹ, ਕਿਆ
ਵਾਹ ਵਾਹ
ਕੀ ਬਾਤ।
ਬਾਤ।
ਵਾਹ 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 ਵਾਹ
ਵਾਹ,
ਸੋ ਮੈਨੂੰ ਲੱਗਦਾ ਹੈ ਕਿ ਅਮ, ਇੱਕ ਬੜਾ ਅੱਛਾ ਸ਼ੇਰ ਹੈ ਕਿ हम तो दरिया हैं, हमें अपना हुनर मालूम है, जिस तरफ भी जाएंगे रास्ता हो जाएगा।
ਰਸਤਾ ਹੋ ਜਾਏ।
ਹਾਂ।
ਫਨਕਾਰ ਤੇ ਫਨ ਇਸ ਵਿਧਾ ਦੇ ਵਿੱਚ ਬੜਾ ਮਾਹਿਰ ਹੁੰਦਾ।